ਇਸ ਸਿਸਟਮ ਨੂੰ ਭੈਣ ਵਿਚਾਲੋਂ ਪਾੜ ਦਾਂਗੇ ਵੀ ਠੀਕ ਆ ਨਾ ਗੱਲ। ਜੇ ਵਿਧਾਨ ਸਭਾ ਜੀ ਬਾਕੀ ਆ ਫੁੱਦੂ ਜਿਹੇ ਲੀਡਰ ਦਾ ਮੇਰੇ ਮੂਹਰੇ ਹੁਣ ਡਰ ਕੇ ਭੱਜਿਆ ਕਰਨਗੇ, ਭਾਨਾ ਆ ਗਿਆ। ਜੇ ਰਾਜਨੀਤੀ 'ਚ ਆ ਵੀ ਗਿਆ, ਮੈਂ ਦੂਜੇ ਲੋਟ ਪਾੜੂੰਗਾ ਸਿਸਟਮ ਕਰਪਟ ਦੀ, ਬਹੁਤ ਭੈੜੀ ਲੱਤ ਲੱਤ ਰੱਖ ਕੇ ਪਾੜੂੰਗਾ। ਕਰਪਟ ਸਿਸਟਮ ਨੂੰ ਬਹੁਤ ਪਾੜ ਦੂੰਗਾ ਸਾਲੇ ਨੂੰ ਵਿੱਚੋਂ। ਜਾਵਾਂਗੇ ਤਾਂ ਆਜ਼ਾਦ, ਅਸੀਂ ਕਿਹੜਾ ਕਿਸੇ ਦਿੱਲੀ ਦਾ ਦਲਾਲ ਬਣ ਕੇ ਜਾਣਾ, ਅਸੀਂ ਤਾਂ ਪੰਜਾਬ ਨਾ ਨਾ ਪੰਜਾਬ ਦਾ ਪੁੱਤ ਬਣ ਕੇ ਖੜੇ ਹੋਵਾਂਗੇ।
ਕਿਸੇ ਪਾਰਟੀ ਤੋਂ ਨਹੀਂ। ਪਰ ਸਿਆਸਤ ਮਹਿੰਗੀ ਬਹੁਤ ਆ ਕਹਿੰਦੇ। ਕਾਂਗਰਸੀ ਖੁਦ ਲੀਡਰ ਕਹੀ ਜਾਂਦੇ, ਡਾਕਟਰ ਨਵਜੋਤ ਕੌਰ ਸਿੱਧੂ ਕਹਿੰਦੀ ਪੰਜ ਪੰਜ ਸੌ ਕਰੋੜ ਦੇ ਵਿੱਚ ਤਾਂ ਸੀਐਮ ਦੀ ਕੁਰਸੀ ਵਿਕਦੀ ਹੈ।
ਉਹ ਤਾਂ ਇੱਕ ਉਹ ਗੱਲ ਆ, ਕਹਿੰਦੇ ਫੁੱਦੂਆਂ ਦੇ ਘਰ ਫੁੱਦੂ ਜੰਮੇ, ਠੀਕ ਆ ਨਾ ਗੱਲ। ਕਰਨਾ ਪੰਜਾਬ ਲਈ ਕੱਖ ਨਹੀਂ, ਠੀਕ ਆ ਗੱਲ। ਕਹਿੰਦੇ ਐ ਵੀ ਸਾਨੂੰ ਸਾਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਦਿਓ। ਤੁਸੀਂ ਪੰਜਾਬ ਲਈ ਪਹਿਲਾਂ ਕੁਛ ਨਾ ਕੁਛ ਕਰੋ, ਆਪਣਾ ਇੱਕ ਅੱਧਾ ਮੁੰਡਾ ਮਰਵਾਓ। ਨਵਜੋਤ ਸਿੰਘ ਸਿੱਧੂ ਨੂੰ ਪੰਜ ਚਾਰ ਸਾਲ ਮੈਂ ਕਹਿਣਾ ਉਹਨੂੰ ਉਹ ਆ ਕੇ ਭਗਵੰਤ ਮਾਨ ਨਾਲ ਟੱਕਰ ਲਾਵੇ, ਜੋ ਅੱਜ ਭਗਵੰਤ ਮਾਨ ਪੰਜਾਬ ਦੇ ਵਿੱਚ ਕਰ ਰਿਹਾ, ਉਹਦੇ ਨਾਲ ਆ ਕੇ ਟੱਕਰ ਲਾਵੇ, ਕਰਪਟ ਸਿਸਟਮ ਵਿਰੁੱਧ ਧਰਨਾ ਲਾਵੇ। ਤੁਸੀਂ ਤਾਂ ਅੱਛਾ ਜੀ, ਤੁਹਾਨੂੰ ਤਾਂ ਐਂ ਵੀ ਤੁਸੀਂ ਜਿਵੇਂ ਪਹਿਲਾਂ ਵਾਲੇ ਰਾਜੇ ਸੀਗੇ ਵੀ ਜੰਮਦਾ ਹੀ ਪੁੱਤ ਰਾਜਾ ਬਣ ਗਿਆ, ਇਹ ਕੰਮ ਹੁਣ ਗਿਆ punjab ਹੈ।
ਹੂੰ
ਫੁੱਦੂਆਂ ਦੇ ਘਰ ਫੁੱਦੂ ਜੰਮੇ, ਠੀਕ ਆ ਨਾ ਗੱਲ। ਉਹੀ ਆ ਵੀ ਪੰਜ ਸੌ ਕਰੋੜ ਚਾਰ ਸੌ ਕਰੋੜ, ਉਹੀ ਗੱਲ ਆ ਵੀ ਉਹਨਾਂ ਨੇ ਸਾਰੀ ਕਰਪਟ ਸਿਸਟਮ ਆ।
ਹੂੰ
ਕਿਹੜਾ ਉਹ ਤੁਸੀਂ ਸਿਸਟਮ ਨਾਲ ਮੱਥਾ ਲਾਓ, ਇਹ 'ਚ ਕੀ ਗੱਲ ਆ। ਮੈਨੂੰ ਕਦੇ ਕਦੇ ਇਹ ਚੀਜ਼ ਦਾ ਦੁੱਖ ਹੁੰਦਾ ਵੀ ਯਾਰ punjab ਦੇ ਲੋਕ ਵੀ ਜਿਹੜੇ ਇਹਨਾਂ ਪਿੱਛੇ ਲੱਗੇ ਫਿਰਦੇ ਨੇ ਉਹ ਕਿੰਨੇ ਫੁੱਦੂ ਹੋਣਗੇ, ਵੀ ਜਿਹੜੇ ਫੁੱਦੂਆਂ ਪਿੱਛੇ ਨਾ ਕਰਪਟਾਂ ਪਿੱਛੇ ਲੱਗੇ ਫਿਰਦੇ ਨੇ, ਲੀਡਰਾਂ ਪਿੱਛੇ।
ਹੂੰ ਕੀ ਲੱਗਦਾ ਸਿਆਸਤ 'ਚ ਨਿਘਾਰ ਆਊਗਾ, ਕੁਛ ਅੱਗੇ ਹੋਰ ਸੁਧਾਰ ਹੋਊਗਾ?
ਜਿੰਨਾ ਟਾਈਮ ਲੋਕ ਨਹੀਂ ਜਾਗਦੇ ਓਨਾ ਟਾਈਮ ਲੀਡਰ ਨਹੀਂ ਜਾਗਦੇ। ਸਾਨੂੰ ਲੋਕਾਂ ਨੂੰ ਆਪ ਨੂੰ ਆਪ ਨੂੰ ਵੀ ਜਾਗਣਾ ਪੈਣਾ, ਆਪ ਨੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਪੈਣੀਆਂ ਨੇ। ਜਿਹੜਾ ਇਹ ਕਹਿ ਰਿਹਾ ਮੈਂ ਟਕਸਾਲੀ ਹਾਂ, ਕਿਸੇ ਪਾਰਟੀ ਦਾ ਕਹਿ ਰਿਹਾ ਟਕਸਾਲੀ ਹਾਂ, ਮੈਨੂੰ ਲੱਗਦਾ ਵੀ ਉਹ ਸਭ ਤੋਂ ਫੁੱਦੂ ਬੰਦਾ ਯਾਰ। ਜੇ ਤੇਰਾ ਲੀਡਰ, ਤੇਰੀ ਸਰਕਾਰ, ਜਿਹੜਾ ਤੇਰੀ ਪਾਰਟੀ ਇੰਨਾ ਸਮਾਂ ਗਲਤ ਕਰੇ, ਤੂੰ ਕਹਿੰਦਾ ਮੈਂ ਟਕਸਾਲੀ ਆਗੂ ਇਹਦਾ, ਕਾਹਦਾ ਟਕਸਾਲੀ ਆਗੂ ਆ?
ਹੂੰ
ਮੈਂ ਤੈਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਹਾਡਾ ਯਾਰ ਮਿੱਤਰਾਂ ਨੂੰ ਸਹੀ ਰਾਏ ਦਿਓ।
ਹੂੰ
ਮੇਰੇ ਤੇ ਅੱਜ ਤੱਕ ਬਲੇਮ ਲੱਗਦਾ ਆਉਂਦਾ ਵੀ ਤੇਰਾ ਸਿੱਧੂ ਮੂਸੇਵਾਲੇ ਦਾ ਤੂੰ ਸਾਥ ਨਹੀਂ ਦਿੱਤਾ। ਅੱਜ ਵੀ ਪਰਿਵਾਰ ਕਹਿੰਦਾ ਵੀ ਹਾਂ ਲੀਡਰਾਂ ਨੇ ਸਾਡਾ ਪੁੱਤ ਗਲਤ ਮਰਵਾਇਆ।
ਹੂੰ ਤੁਸੀਂ ਰਾਜੇ ਵੜਿੰਗ ਦਾ ਜ਼ਿਕਰ ਕਰਦੇ ਹੋ।
ਅੱਜ ਮੈਂ ਕਹਿਣਾ ਅੱਜ ਵੀ ਰਾਜੇ ਵੜਿੰਗ ਨੂੰ ਉਹਦਾ ਬਾਪੂ ਜੀ ਖੁਦ ਮੰਨਦੇ ਨੇ। ਜਿਹੜਾ ਤੁਹਾਨੂੰ ਪਤਾ ਵੀ ਹਾਂ ਇਹ ਬੰਦਾ ਜਿਹੜਾ ਕਾਰਤੂਸ ਕਿਰਾ ਚਲਾ ਕੇ ਦੇਖ ਲਿਆ, ਉਹ ਕਾਰਤੂਸ ਨੂੰ ਦੁਬਾਰਾ ਦੁਬਾਰਾ ਨਾ ਚਲਾਓ, ਇਹੀ ਮੇਰੀ ਬੇਨਤੀ ਹੈ। ਮੈਂ ਸੱਚਾਈ ਆ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹੜਾ ਤੂੰ ਰੋਜ਼ ਉਹਨਾਂ ਸਰਕਾਰਾਂ ਦੇ ਬਿਆਨ ਦਿੰਦਾ, ਉਹਨਾਂ ਲੀਡਰਾਂ ਦੇ ਬਿਆਨ ਦਿੰਦਾ, ਉਹਨਾਂ ਲੀਡਰਾਂ ਨੂੰ ਤੂੰ ਦੁਬਾਰੇ ਖੜਾ ਕਰੀ ਜਾਂਦਾ ਜਿਹਨਾਂ ਨੂੰ ਅਸੀਂ ਭਜਾਇਆ punjab 'ਚੋਂ।
ਹੂੰ
ਉਹ ਦੁਬਾਰੇ ਫਿਰ ਪਾਵਰ 'ਚ ਸ਼ਕਤੀ 'ਚ ਆਉਂਦੇ ਜਾਂਦੇ ਨੇ। ਲੋਕ ਕਹਿੰਦੇ ਯਾਰ ਇੱਧਰ ਡਰਾਮੇਬਾਜ਼ ਨੂੰ ਤਾਂ ਉਹੀ ਚੰਗੇ ਨੇ। ਜਿਹੜਾ ਤੂੰ ਕਹਿਣਾ ਨਾ ਵੀ ਮੈਂ ਉਹਨਾਂ ਨੂੰ ਬੋਲ ਕੇ ਪਤਾ ਨਹੀਂ ਉਹਨਾਂ ਨੂੰ ਡੈਮੇਜ ਕਰ ਰਿਹਾ, ਉਹਨਾਂ ਨੂੰ ਖਤਮ ਕਰ ਰਿਹਾ, ਖਤਮ ਨਹੀਂ ਕਰ ਰਿਹਾ, ਤੂੰ ਉਹਨਾਂ ਨੂੰ ਬਣਾ ਰਿਹਾ। Punjab ਪੁਲਿਸ ਨੂੰ ਤੁਸੀਂ ਇਹ ਕਹਿੰਦੇ ਵੀ ਸਾਡੇ ਕਿਸੇ ਬੰਦੇ ਦੇ ਝਰੀਟ ਨਾ ਵੱਜੇ, ਜਿਹੜੇ ਮਾਵਾਂ ਦੇ ਪੁੱਤ ਮਰਦੇ ਨੇ ਮਰਨ ਦੇ।
ਹੂੰ
ਤੁਸੀਂ ਜਿਹੜੇ ਬੰਦਿਆਂ ਨੂੰ ਜ਼ਰੂਰਤ ਹੀ ਨਹੀਂ ਹੈਗੀ, ਬੇਕਾਰ ਬੰਦੇ ਦੇ ਨਾਲ ਤੁਸੀਂ ਸਿਕਿਉਰਿਟੀ ਗਨਮੈਨ ਦੇਈ ਬੈਠੇ ਹੋ, ਆਪਦੇ ਬੰਦਿਆਂ ਨੂੰ ਦੇ ਬੈਠੇ ਹੋ।
ਅਸੀਂ ਦੇਖਦੇ ਹਾਂ ਤੁਹਾਡੇ ਘਰੇ ਹੁਣ ਵੀ ਬੀਬੀ ਆ ਨਾ ਬਟਾਲੇ ਤੋਂ ਚੱਲ ਕੇ ਆਈ ਵਿਚਾਰੀ।
ਹਾਂ, ਉਹ ਤਾਂ ਚੱਲਦੀਆਂ ਹੀ ਆ। ਮੈਂ
ਇਹ ਬਈ ਜੇ ਕਦੋਂ ਤੱਕ ਜਿਹੜਾ ਮਾਫੀਆ, ਮੁੱਖ ਮੰਤਰੀ ਏਡੇ ਏਡੇ ਬਿਆਨ ਦਿੰਦੇ ਆ ਕਿ ਏਜੰਟ ਮਾਫੀਆ ਖਤਮ ਕਰਤਾ ਜੀ ਅਸੀਂ।
ਏਜੰਟ ਮਾਫੀਆ ਨਹੀਂ, ਹੋਰ ਬਥੇਰੀਆਂ ਸਮੱਸਿਆਵਾਂ ਹੁੰਦੀਆਂ ਨੇ, ਏਜੰਟ ਮਾਫੀਆ ਵੀ, ਹੋਰ ਵੀ ਸਿਸਟਮ। ਮੈਂ ਹੁਣ ਹੌਲੀ ਹੌਲੀ ਇਸ ਚੀਜ਼ 'ਤੇ ਵਧੀਆ ਵਰਕ ਕਰਾਂਗੇ, ਪੰਜਾਬ ਦੇ ਵਿੱਚ ਆਪਣਾ ਸਿਸਟਮ ਬਣਾਵਾਂਗੇ, ਕੋਈ ਬਣਾ ਕੇ ਵਧੀਆ ਇਹ ਲੋਕਾਂ ਦੇ ਸੱਚ ਦੀ ਲੜਾਈ ਲੜਾਂਗੇ, ਇਸ ਤਰ੍ਹਾਂ ਹੀ ਲੜਦੇ ਰਵਾਂਗੇ ਜਿੰਨਾ ਕੁ ਪਰਮਾਤਮਾ ਨੇ ਤਾਕਤ ਬਖਸ਼ੀ ਆ। ਇੱਥੇ ਤੱਕ ਇਹਦੇ ਐਮ ਐਲ ਏ ਲੱਤਾਂ 'ਚ ਭਾਰ ਨਹੀਂ ਹੈਗਾ ਕੋਈ ਕੋਈ ਸਿਸਟਮ ਪ੍ਰਤੀ ਕੋਈ ਗੱਲ ਕਰ ਲੇ ਆ, ਨਾ ਆਪਾਂ ਐਮ ਐਲ ਏ ਆ, ਨਾ ਆਪਾਂ ਕੁਛ ਆ। ਕਈ ਲੋਕ ਬੰਦੇ ਕਹਿੰਦੇ ਨੇ ਰਾਜਨੀਤੀ 'ਚ ਆਉਣ ਦਾ ਮਾਰਾ ਕਰਦਾ, ਜੇ ਰਾਜਨੀਤੀ 'ਚ ਆ ਵੀ ਗਿਆ ਮੈਂ ਦੂਜੇ ਲੋਟ ਪਾੜੂੰਗਾ ਸਿਸਟਮ ਕਰਪਟ ਦੀ, ਬਹੁਤ ਭੈੜੀ ਲੱਤ ਲੱਤ ਰੱਖ ਕੇ ਪਾੜੂੰਗਾ, ਕਰਪਟ ਸਿਸਟਮ ਨਾਲ ਬਹੁਤ ਪਾੜ ਦੂੰਗਾ ਸਾਲੇ ਨੂੰ ਵਿੱਚੋਂ, ਹੈ ਨਾ। ਜੇ ਇਸ ਸਿਸਟਮ 'ਚ ਰਾਜਨੀਤੀ 'ਚ ਆ ਵੀ ਗਏ ਨਾ, ਇਸ ਸਿਸਟਮ ਨੂੰ ਭੈਣ ਵਿਚਾਲੋਂ ਪਾੜ ਦਾਂਗੇ ਵੀ ਠੀਕ ਆ ਨਾ ਗੱਲ।
ਹੂੰ
ਜੇ ਵਿਧਾਨ ਸਭਾ 'ਚ ਵੀ ਬਾਗੇ ਆ ਫੁੱਦੂ ਜਿਹੇ ਲੀਡਰ ਦਾ ਮੇਰੇ ਮੂਹਰੇ ਨੂੰ ਡਰ ਕੇ ਭੱਜਿਆ ਕਰਨਗੇ, ਭਾਨਾ ਆ ਗਿਆ। ਜੇ ਉੱਥੇ ਇਹ ਗੱਲ ਆ ਵੀ ਅਸੀਂ ਜਾਵਾਂਗੇ ਤਾਂ ਆਜ਼ਾਦ, ਅਸੀਂ ਕਿਹੜਾ ਕਿਸੇ ਦਿੱਲੀ ਦਾ ਦਲਾਲ ਬਣ ਕੇ ਜਾਣਾ, ਅਸੀਂ ਤਾਂ ਪੰਜਾਬ ਨਾ ਨਾ ਪੰਜਾਬ ਦਾ ਪੁੱਤ ਬਣ ਕੇ ਖੜ੍ਹੇ ਹੋਵਾਂਗੇ।
ਹੂੰ ਕਿਸੇ ਪਾਰਟੀ ਤੋਂ ਨਹੀਂ।
ਕਿਸਾਨਾਂ, ਮਜ਼ਦੂਰਾਂ, ਸਾਰੇ ਆਪਣੇ ਵਪਾਰੀਆਂ, ਸਾਰੇ ਹੀ ਸਾਰਿਆਂ ਵੱਲੋਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਖੜ੍ਹੇ ਹੋਵਾਂਗੇ, ਧਰਮਾਂ ਤੋਂ ਉੱਪਰ ਉੱਠ ਕੇ ਖੜ੍ਹੇ ਹੋਵਾਂਗੇ, ਦਿੱਲੀ ਤੋਂ ਕਾਟਾ ਮਾਰ ਕੇ ਪੰਜਾਬ ਦੇ ਆਮ ਕਿਸਾਨਾਂ ਮਜ਼ਦੂਰਾਂ ਵੱਲੋਂ ਖੜ੍ਹੇ ਹੋਵਾਂਗੇ।
ਹੂੰ ਪਰ ਸਿਆਸਤ ਮਹਿੰਗੀ ਬਹੁਤ ਆ ਕਹਿੰਦੇ, ਕਾਂਗਰਸੀ ਖੁਦ ਲੀਡਰ ਕਹੀ ਜਾਂਦੇ, ਡਾਕਟਰ ਨਵਜੋਤ ਕੌਰ ਸਿੱਧੂ ਕਹਿੰਦੀ ਪੰਜ ਪੰਜ ਸੌ ਕਰੋੜ ਦੇ ਵਿੱਚ ਤਾਂ ਸੀਐਮ ਦੀ ਕੁਰਸੀ ਵਿਕਦੀ ਹੈ।
ਉਹ ਤਾਂ ਉਹ ਗੱਲ ਆ, ਕਹਿੰਦੇ ਫੁੱਦੂਆਂ ਦੇ ਘਰ ਫੁੱਦੂ ਜੰਮੇ, ਠੀਕ ਆ ਨਾ ਗੱਲ, ਕਰਨਾ ਪੰਜਾਬ ਲਈ ਕੱਖ ਨਹੀਂ, ਠੀਕ ਆ ਗੱਲ।
ਹੂੰ
ਕਹਿੰਦੇ ਐ ਵੀ ਸਾਨੂੰ ਸਾਨੂੰ ਮੁੱਖ ਮੰਤਰੀ ਦੀ ਕੁਰਸੀ 'ਤੇ ਬਿਠਾ ਦਿਓ, ਬਿਠਾ ਕੇ ਸਾਡੇ ਸਾਡੇ ਹੱਥ ਪੰਜਾਬ ਪੁਲਿਸ ਹੋਵੇ, ਸਾਡੇ ਹੱਥ ਸਾਰੇ ਅਫਸਰ ਸਿਸਟਮ ਹੋਵੇ, ਅਸੀਂ ਪੰਜਾਬ ਲਈ ਕਰਨਾ ਕੱਖ ਨਹੀਂ, ਬਸ ਸਾਨੂੰ ਪਹਿਲਾਂ ਦਿਓ, ਤੁਸੀਂ ਪੰਜਾਬ ਲਈ ਪਹਿਲਾਂ ਕੁਛ ਨਾ ਕੁਛ ਕਰੋ, ਆਪਣਾ ਇੱਕ ਅੱਧਾ ਮੁੰਡਾ ਮਰਵਾਓ।
ਹੂੰ ਹੂੰ
ਨਵਜੋਤ ਸਿੰਘ ਸਿੱਧੂ ਨੂੰ ਪੰਜ ਚਾਰ ਸਾਲ ਮੈਂ ਕਹਿਣਾ ਉਹਨੂੰ ਉਹ ਆ ਕੇ ਭਗਵੰਤ ਮਾਨ ਨਾਲ ਟੱਕਰ ਲਾਵੇ, ਜੋ ਅੱਜ ਭਗਵੰਤ ਮਾਨ ਪੰਜਾਬ ਦੇ ਵਿੱਚ ਕਰ ਰਿਹਾ, ਉਹਦੇ ਨਾਲ ਆ ਕੇ ਟੱਕਰ ਲਾਵੇ, ਕਰਪਟ ਸਿਸਟਮ ਵਿਰੁੱਧ ਧਰਨਾ ਲਾਵੇ, ਆਪਣੇ ਲੋਕਾਂ ਨੂੰ ਧਰਨੇ 'ਤੇ ਲੈ ਕੇ ਬੈਠੇ। ਕੇਂਦਰ ਸਰਕਾਰ ਜੋ ਅੱਜ ਪੰਜਾਬ ਦਾ ਇੰਨਾ ਪੈਸਾ ਰੱਖੀ ਬੈਠਾ, ਪੰਜਾਬ ਦੇ ਹੜ੍ਹਾਂ ਦਾ ਪੈਸਾ, ਪੰਜਾਬ ਦੇ ਹੋਰ ਵੱਖ-ਵੱਖ ਵਿਭਾਗਾਂ ਦਾ ਪੈਸਾ, ਉਹਦੇ ਲਈ ਨਵਜੋਤ ਸਿੰਘ ਸਿੱਧੂ ਧਰਨਾ ਲਾਵੇ, ਨਾਲੇ ਨਵਜੋਤ ਕੌਰ ਧਰਨਾ ਲਾਵੇ, ਫਿਰ ਪੰਜਾਬ ਦੇ ਲੋਕ ਉਹਨਾਂ ਨੂੰ ਵੋਟਾਂ ਪਾ ਸਕਦੇ ਨੇਗੇ।
ਹੂੰ
ਤੁਸੀਂ ਤਾਂ ਅੱਛਾ ਜੀ, ਤੁਹਾਨੂੰ ਤਾਂ ਐਂ ਵੀ ਤੁਸੀਂ ਜਿਵੇਂ ਪਹਿਲਾਂ ਵਾਲੇ ਰਾਜੇ ਸੀਗੇ ਵੀ ਜੰਮਦਾ ਹੀ ਪੁੱਤ ਰਾਜਾ ਬਣ ਗਿਆ, ਇਹ ਕੰਮ ਹੁਣ ਗਿਆ, ਪੰਜਾਬ ਹੈ ਪੰਜ ਸੌ ਕਰੋੜ ਸੌ ਉਹਦਾ ਯਾਰ ਇਹ ਤਾਂ ਉਹ ਗੱਲ ਆ ਵੀ ਫੁੱਦੂਆਂ ਦੇ ਘਰ ਫੁੱਦੂ ਜੰਮੇ, ਠੀਕ ਆ ਨਾ ਗੱਲ, ਉਹੀ ਆ ਵੀ ਪੰਜ ਸੌ ਕਰੋੜ ਚਾਰ ਸੌ ਕਰੋੜ, ਉਹੀ ਗੱਲ ਆ ਵੀ ਉਹਨਾਂ ਨੇ ਸਾਰੀ ਕਰਪਟ ਸਿਸਟਮ ਆ।
ਹੂੰ ਹੂੰ
ਕਿਹੜਾ ਉਹ ਤੁਸੀਂ ਸਿਸਟਮ ਨਾਲ ਮੱਥਾ ਲਾਓ, ਇਹ 'ਚ ਕੀ ਗੱਲ ਆ? ਮੈਨੂੰ ਤਾਂ ਇਹ ਅਸਲ ਦੇ ਵਿੱਚ ਮੈਨੂੰ ਸਾਰੇ ਦੇ ਸਾਰੇ ਜਿੰਨੇ ਇਹਨਾਂ ਦਾ, ਮੈਨੂੰ ਤਾਂ ਯਾਰ ਇਹਨਾਂ ਦੇ ਬਿਆਨ ਸੁਣਨੇ, ਇਹਨਾਂ ਦੇ ਗੱਲਾਂ ਕਰਨੀਆਂ, ਮੈਨੂੰ ਕਦੇ ਕਦੇ ਇਹ ਚੀਜ਼ ਦਾ ਦੁੱਖ ਹੁੰਦਾ ਵੀ ਯਾਰ ਪੰਜਾਬ ਦੇ ਲੋਕ ਵੀ ਜਿਹੜੇ ਇਹਨਾਂ ਪਿੱਛੇ ਲੱਗੇ ਫਿਰਦੇ ਨੇ ਉਹ ਕਿੰਨੇ ਫੁੱਦੂ ਹੋਣਗੇ, ਵੀ ਜਿਹੜੇ ਫੁੱਦੂਆਂ ਪਿੱਛੇ ਨਾ ਕਰਪਟਾਂ ਪਿੱਛੇ ਲੱਗੇ ਫਿਰਦੇ ਨੇ, ਲੀਡਰਾਂ ਪਿੱਛੇ।
ਹੂੰ
ਇਹ ਚੀਜ਼ ਆ ਜੀ। ਹੁਣ ਇੱਕ ਲੀਡਰ ਪਾਪ ਕਰ ਰਿਹਾ ਹੈ, ਲੀਡਰ ਇੱਕ ਕਰਪਸ਼ਨ ਕਰ ਰਿਹਾ ਹੈ, ਜੇ ਅਸੀਂ ਉਹਦਾ ਸਾਥ ਦੇ ਰਹੇ ਹਾਂ ਤਾਂ ਅਸੀਂ ਵੀ ਤਾਂ ਪਾਪ ਦੇ ਭਾਗੀ ਹਾਂ, ਅਸੀਂ ਮਾੜੇ ਬੰਦੇ ਦਾ ਕਿਉਂ ਸਾਥ ਦੇ ਰਹੇ ਹਾਂ?
ਹੂੰ।
ਇਹ ਗੱਲ ਆ।
ਕੀ ਲੱਗਦਾ ਸਿਆਸਤ 'ਚ ਨਿਘਾਰ ਆਊਗਾ, ਕੁਛ ਅੱਗੇ ਹੋਰ ਸੁਧਾਰ ਹੋਊਗਾ?
ਸੁਧਾਰ ਤਾਂ ਦੇਖੋ ਜੀ ਗੱਲ ਇਉਂ ਆ, ਸੁਧਾਰ ਜੇ ਜੇ ਸੁਧਾਰ ਆ ਜੇ ਤਾਂ ਚੰਗੀ ਗੱਲ ਆ, ਅਤੇ ਜੇ ਇਸ ਮੁੱਦਿਆਂ ਦੀ ਗੱਲ ਕੀਤੀ ਜਾਵੇ, ਨੀਤੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਕੋਲੇ ਕਮੀ ਤਾਂ ਕੋਈ ਨਹੀਂ ਹੈਗੀ।
ਹੂੰ।
Punjab ਦੁਨੀਆ ਦਾ ਸਭ ਤੋਂ ਪਾਣੀ ਸਰੋਤ ਜਿਹੜੇ ਅੱਜ ਖਰਾਬ ਹੋਈ ਜਾਂਦੇ ਨੇ, ਧਰਤੀ ਮਾਂ ਖਰਾਬ ਹੋਈ ਜਾਂਦੇ ਨੇ, ਬਚਾਇਆ ਜਾਵੇ, Punjab ਕੋਲੇ ਕਮੀ ਤਾਂ ਕੋਈ ਹੈ ਨਹੀਂ ਗੀ।
ਹੂੰ।
ਪਰ ਲੋੜ ਆ, ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ, ਜਿੰਨਾ ਟਾਈਮ ਲੋਕ ਨਹੀਂ ਨਾ ਜਾਗਦੇ, ਜਿੰਨਾ ਟਾਈਮ ਲੋਕ ਨਹੀਂ ਜਾਗਦੇ ਉਹਨਾਂ ਟਾਈਮ ਲੀਡਰ ਨਹੀਂ ਜਾਗਦੇ। ਸਾਨੂੰ ਲੋਕਾਂ ਨੂੰ ਆਪ ਨੂੰ ਆਪ ਨੂੰ ਵੀ ਜਾਗਣਾ ਪੈਣਾ, ਆਪ ਨੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਪੈਣੀਆਂ ਨੇ। ਅਸੀਂ ਕਿਉਂ ਪੋਲੀਟੀਕਲ ਲੀਡਰਾਂ ਦੇ ਭੇਡਾਂ ਬਣੀ ਜਾਂਦੇ ਹਾਂ?
ਹੂੰ।
ਸਾਡਾ ਇੱਕ ਇੱਥੋਂ ਮਿੱਤਰ ਆ, ਠੀਕ ਆ, ਭਾਨਾ ਮੋੜ ਇੱਧਰ ਦਾ, ਉਹ ਉਹ ਬਾਦਲਾਂ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰਦਾ ਆ ਰਿਹਾ ਸੀਗਾ, ਪਾਰਟੀ 'ਚ ਬਾਹਰ ਮਾਰਿਆ ਕੱਢ ਕੇ।
ਹੂੰ।
ਮੈਨੂੰ ਸਮਝਾਉਂਦਾ ਹੁੰਦਾ ਵੀ ਯਾਰ ਆਪਾਂ ਕਿਉਂ ਪਾਰਟੀਆਂ ਦੇ ਵਿੱਚ ਆਪਾਂ ਆਪਾਂ ਇਹ ਚੀਜ਼ ਸਮਝੋ ਵੀ ਯਾਰ ਅਸੀਂ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ, ਕੋਈ ਕਹਿੰਦਾ ਮੈਂ ਝਾੜੂ ਦਲ ਵਾਲਾ, ਕੋਈ ਕਹਿੰਦਾ ਮੈਂ ਉਹ ਦਲ ਵਾਲਾ, ਅਸੀਂ ਅਸੀਂ Punjab ਵਾਲੇ ਕਿਉਂ ਨਹੀਂ ਬਣਦੇ? ਹੁਣ ਯੂਰਪ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ 'ਚ ਵੋਟਾਂ ਹੁੰਦੀਆਂ ਨੇ, ਉਹ ਤੁਹਾਡੇ ਵਾਂਗੂ ਤਾਂ ਉਹ ਕਰਦੇ ਨਹੀਂ ਹੈਗੇ। ਜਿਵੇਂ ਤੁਸੀਂ ਹਰੇਕ ਕਹਿੰਦੇ ਹੋ ਕੱਟੜਪੰਥੀ, ਤੁਹਾਡੇ ਧਰਮ ਦੇ ਵਿੱਚ ਤੁਹਾਡੀ ਕੱਟੜਪੰਥੀ, ਲੀਡਰਾਂ ਪਿੱਛੇ ਰਾਜਨੀਤਿਕ ਪਾਰਟੀ ਵਿੱਚ ਤੁਹਾਡੀ ਕੱਟੜਪੰਥੀ, ਹਰੇਕ ਕਹਿੰਦਾ ਮੈਂ ਕੱਟੜ ਟਕਸਾਲੀ ਹਾਂ ਜੀ।
ਹੂੰ।
ਜਿਹੜਾ ਇਹ ਕਹਿ ਰਿਹਾ ਮੈਂ ਟਕਸਾਲੀ ਹਾਂ, ਕਿਸੇ ਪਾਰਟੀ ਦਾ ਕਹਿ ਰਿਹਾ ਟਕਸਾਲੀ ਹਾਂ, ਮੈਨੂੰ ਲੱਗਦਾ ਵੀ ਉਹ ਸਭ ਤੋਂ ਫੁੱਦੂ ਬੰਦਾ ਯਾਰ। ਜੇ ਤੇਰਾ ਲੀਡਰ, ਤੇਰੀ ਸਰਕਾਰ, ਜਿਹੜਾ ਤੇਰੀ ਪਾਰਟੀ ਇੰਨਾ ਸਮਾਂ ਗਲਤ ਕਰੇ, ਤੂੰ ਕਹਿੰਦਾ ਮੈਂ ਟਕਸਾਲੀ ਆਗੂ ਇਹਦਾ। ਕਾਹਦਾ ਟਕਸਾਲੀ ਆਗੂ ਆ?
ਹੂੰ।
ਕਾਹਦਾ ਟਕਸਾਲੀ ਆਗੂ ਆ? ਤੇਰਾ ਸਿਸਟਮ, ਤੇਰੇ ਲੀਡਰ ਗਲਤ ਕਰ ਰਹੇ ਨੇਗੇ। ਇਹ ਟਕਸਾਲੀ ਆਗੂ ਉਧਰ ਜਾ ਕੇ ਪੁੱਛੋ ਬਾਹਰਲੇ ਦੇਸ਼ਾਂ 'ਚ ਇਹੋ ਜਿਹੇ ਟਕਸਾਲੀ ਆਗੂ ਹੈਗੇ ਨੇ ਜਿਹੜੇ ਦੇਸ਼ ਨਾਲ ਤਰੱਕੀ ਦੇ ਵਿੱਚ ਨੇਗੇ।
ਹੂੰ।
ਹਰੇਕ ਲੀਡਰ ਨੂੰ ਪਤਾ ਹੁੰਦਾ ਮੈਂ ਗਲਤ ਕਰਾਂ, ਜੋ ਮਰਜ਼ੀ ਕਰਾਂ, ਮੇਰੇ ਨਾਲ ਪਿੱਛੇ ਮੇਰੇ ਬੰਦੇ ਖੜੇ ਨੇਗੇ। ਮੈਂ ਕਹਿੰਦਾ ਜਿਹੜਾ ਗਲਤ ਕਰਦਾ ਖੜਾ ਛੱਡੋ ਯਾਰ,
ਬਿਲਕੁਲ। ਜਿਵੇਂ ਹੁਣ ਨਾ ਬਾਈ ਦੇ ਵਿੱਚ ਪਹਿਲਾਂ ਆਮ ਆਦਮੀ ਪਾਰਟੀ ਦਾ ਰੌਲਾ ਪਾਇਆ, ਹੁਣ ਲੋਕ ਅਕਾਲੀ ਦਲ ਵੱਲ ਤੁਰ ਪਏ ਜੀ, ਅਕਾਲੀ ਦਲ ਆ ਰਿਹਾ ਜੀ, ਅਕਾਲੀ ਦਲ ਆ ਰਿਹਾ।
ਜਿਹੜਾ ਕੰਮ ਗਲਤ ਕਰ ਰਿਹਾ। ਸਾਨੂੰ ਸਾਨੂੰ ਮੇਰੀ ਧਿਆਨ ਨਾਲ ਗੱਲ ਸੁਣ ਲਾ, ਜਿਹੜੀ ਇਹ ਗੱਲ ਕਹਿ ਰਹੇ ਨੇ ਲੋਕ, ਅਸੀਂ ਕਹਿੰਦੇ ਅਸੀਂ ਇਹਦੇ ਕੱਟੜ ਬੰਦੇ ਹਾਂ, ਅਸੀਂ ਕੱਟੜ ਧਾਰਮਿਕ ਹਾਂ, ਅਸੀਂ ਕੱਟੜ ਲੀਡਰ ਦੇ ਬੰਦੇ ਹਾਂ।
ਹੂੰ। ਹੂੰ।
ਇਹ ਕੱਟੜਤਾ ਜਿਹੜੀ, ਇਹ ਸਭ ਤੋਂ ਨਰਕ ਦਾ ਰਸਤਾ ਤੇ ਸਭ ਤੋਂ ਬਰਬਾਦੀ ਦਾ ਰਸਤਾ ਹੈ। ਤੁਸੀਂ ਦੇਖੋ ਜੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਹਾਡਾ ਯਾਰ ਮਿੱਤਰਾਂ ਨੂੰ ਸਹੀ ਰਾਏ ਦਿਓ।
ਹੂੰ।
ਮੇਰੇ ਤੇ ਅੱਜ ਤੱਕ ਬਲੇਮ ਲੱਗਦਾ ਆਉਂਦਾ ਵੀ ਤੇਰਾ ਸਿੱਧੂ ਮੂਸੇਵਾਲੇ ਦਾ ਤੂੰ ਸਾਥ ਨਹੀਂ ਦਿੱਤਾ, ਮੇਰੇ ਤੇ ਬਲੇਮ ਲੱਗਦਾ ਹੁੰਦਾ।
ਹੂੰ।
ਮੈਂ ਮੈਂ ਮੇਰੇ ਭਰਾ ਨੂੰ ਸਹੀ ਰਾਏ ਦਿੱਤੀ।
ਬਿਲਕੁਲ ਲੱਗਦਾ।
ਅੱਜ ਵੀ ਪਰਿਵਾਰ ਇਸ ਚੀਜ਼ ਨੂੰ ਮਹਿਸੂਸ ਕਰਦਾ, ਅੱਜ ਵੀ ਪਰਿਵਾਰ ਕਹਿੰਦਾ ਵੀ ਹਾਂ ਲੀਡਰਾਂ ਨੇ ਸਾਡਾ ਪੁੱਤ ਗਲਤ ਮਰਵਾਇਆ।
ਹੂੰ। ਹੂੰ। ਤੁਸੀਂ ਰਾਜੇ ਵੜਿੰਗ ਦਾ ਜ਼ਿਕਰ ਕਰਦੇ ਹੋ,
ਅੱਜ ਮੈਂ ਕਹਿਣਾ ਅੱਜ ਵੀ ਰਾਜੇ ਵੜਿੰਗ ਨੂੰ ਉਹਦਾ ਬਾਪੂ ਜੀ ਖੁਦ ਮੰਨਦੇ ਨੇਗੇ,
ਫਿਰ ਬਾਪੂ ਜੀ ਤਾਂ ਰਾਜੇ ਵੜਿੰਗ ਦੇ ਨਾਲ ਸਭ ਤੋਂ ਜ਼ਿਆਦਾ ਖੜਦੇ ਆ।
ਉਹ ਉਹਨਾਂ ਦੀ ਵੱਖਰੀ ਮਰਜ਼ੀ ਹੈ, ਮੈਂ ਉਸ ਚੀਜ਼ ਤੇ ਡਿਬੇਟ ਨਹੀਂ ਤੇਰੇ ਨਾਲ ਕਰਨਾ ਚਾਹੁੰਦਾ। ਮੇਰੀ ਗੱਲ ਸੁਣ, ਉਸ ਗੱਲਾਂ ਨੂੰ ਤੂੰ ਬਾਹਲਾ, ਮੈਂ ਮੇਰੀ ਗੱਲ ਜਿਹੜੀ ਮੈਂ ਤੈਨੂੰ ਗੱਲ ਵੀ ਉਹ ਵੱਖਰੀ ਗੱਲ ਆ, ਮਹਿਸੂਸ ਪਰਿਵਾਰ ਕਰਦਾ ਸਰੇਆਮ ਇਹ ਗੱਲ ਨੂੰ ਮੰਨਦਾ ਮੇਰੇ ਕੋਲੇ, ਠੀਕ ਹੈ ਨਾ ਗੱਲ।
ਹੂੰ। ਹੂੰ।
ਮੈਂ ਸਿੱਧੀ ਗੱਲ ਕਹੀ ਬਾਈ ਜੀ ਤੁਸੀਂ ਦੇਖੋ ਮੈਨੂੰ ਸਿੱਧੂ ਮੂਸੇਵਾਲਾ ਐਡਾ ਵੱਡਾ ਲੈਜੈਂਡ ਬੰਦਾ ਜਿਹਦੀ ਕੋਈ ਗੱਲ ਨਹੀਂ ਸੀ ਕਹਿੰਦਾ, ਮੈਂ ਉਹਦੇ ਮੂੰਹ ਤੇ ਗੱਲ ਕਹੀ ਬਾਈ ਜੀ ਇਹ ਆਪਣੇ ਲਈ ਕੰਮ ਠੀਕ ਨਹੀਂ ਹੈਗਾ, ਇਹ ਆਪਣੇ ਲਈ ਘਾਟੇ ਵਾਲੇ ਪਾਸੇ ਲੈ ਕੇ ਜਾਊ, ਲੈ ਕੇ ਵੀ ਗਿਆ ਉਹ।
ਹੂੰ। ਹੂੰ।
ਕਿਸੇ ਵੀ ਯਾਰ ਮਿੱਤਰ ਨੂੰ ਸਹੀ ਨੂੰ ਸਹੀ ਰਾਏ ਦਿਓ, ਜਦੋਂ ਸੱਚ ਨੂੰ ਸੱਚ ਕਹੋ। ਇਹ ਜਿਹੜੀ ਸਭ ਤੋਂ ਵੱਡੀ ਗੱਲ ਹੈ। ਅਸੀਂ ਕਹਿੰਦੇ ਹਾਂ ਜੀ ਅਸੀਂ ਅਸੀਂ ਜੀ ਕੱਟੜਾਂ ਜੀ, ਅਸੀਂ ਪਾਰਟੀਆਂ, ਅਸੀਂ ਉਹ ਫੈਸਲਾ ਲੈ ਲਿਆ ਜੀ, ਉਹ ਜਿਹੜੇ ਸਾਡੇ ਯਾਰ ਨੇ ਫੈਸਲਾ ਲੈ ਲਿਆ, ਗਲਤ ਲੈ ਲਿਆ, ਸਹੀ ਲੈ ਲਿਆ, ਅਸੀਂ ਨਾਲ।
ਹੂੰ।
ਇਹ ਕੰਮ ਨਹੀਂ ਹੁੰਦਾ। ਸਮਾਜ ਦੇ ਵਿੱਚ ਹਮੇਸ਼ਾ ਤੁਹਾਨੂੰ ਸੱਚ ਦੇ ਨਾਲ ਚੱਲਣਾ ਪੈਣਾ।
ਹੂੰ।
ਠੀਕ ਹੈ, ਇਹ ਚੀਜ਼ਾਂ ਹੁੰਦੀਆਂ ਨੇਗੀਆਂ, ਪਰ ਤੁਸੀਂ ਉੱਥੇ ਪਾ ਕੇ ਨੀਵੀਆਂ ਪਾ ਕੇ ਉਹ ਕਰੀ ਜਾਵੋ, ਇਹ ਗੱਲ ਨਹੀਂ ਹੈਗੀ।
ਹੂੰ।
ਜੇਕਰ ਪੰਜਾਬ ਦੀ ਤਰੱਕੀ, ਲੋਕਾਂ ਦੀ ਤਰੱਕੀ ਚਾਹੁੰਦੇ ਤਾਂ ਕੱਟੜਪੰਥੀ ਛੱਡੋ, ਕੱਟੜਪੰਥੀ ਛੱਡ ਕੇ ਮੁੱਦਿਆਂ ਦੀ ਗੱਲ ਕਰੋ। ਜਿਹੜਾ ਬੰਦਾ ਚੰਗੇ ਮੁੱਦਿਆਂ ਦੀ ਗੱਲ ਕਰਦਾ, ਲੋਕਾਂ ਦੇ ਮੁੱਦੇ ਚੱਕਦਾ, ਮੁੱਦਿਆਂ ਲਈ ਲੜਦਾ, ਉਸ ਬੰਦੇ ਦਾ ਸਾਥ ਦਿਓ।
ਹੂੰ।
ਜਿਹੜਾ ਤੁਹਾਨੂੰ ਪਤਾ ਵੀ ਹਾਂ ਇਹ ਬੰਦਾ ਜਿਹੜਾ ਕਾਰਤੂਸ ਕਿਰਾਂ ਚਲਾ ਕੇ ਦੇਖ ਲਿਆ, ਉਹ ਕਾਰਤੂਸ ਨੂੰ ਦੁਬਾਰਾ ਦੁਬਾਰਾ ਨਾ ਚਲਾਓ। ਇਹੀ ਮੇਰੀ ਬੇਨਤੀ ਆ। ਤੁਸੀਂ ਇਹ ਚੀਜ਼ ਦੱਸੋ, ਤੁਸੀਂ ਯਾਰ ਐਡੇ ਮੂਰਖ ਲੋਕ ਕਿਉਂ ਹੋ ਗਏ ਵੀ ਜਿਹੜਾ ਕਾਰਤੂਸ ਕਿਰਾਂ ਚੱਲ ਗਿਆ, ਤੁਹਾਡੇ ਸਾਹਮਣੇ ਕਿਰਾਂ ਐਮ ਐਲ ਏ ਬਣ ਗਿਆ, ਐਮ ਪੀ ਬਣ ਗਿਆ, ਮੁੱਖ ਮੰਤਰੀ ਬਣ ਗਿਆ, ਤੁਸੀਂ ਉਹਨੂੰ ਦੁਬਾਰਾ ਕਿਉਂ ਉਸ ਖੋਖਲੇ ਕਾਰਤੂਸ ਨੂੰ ਚਲਾਈ ਜਾਂਦੇ ਹੋ ਦੁਬਾਰਾ ਦੁਬਾਰਾ ਯਾਰ?
ਹੂੰ।
ਜਦੋਂ ਤੁਸੀਂ ਇਹ ਚੀਜ਼ਾਂ ਨੂੰ ਬਦਲਣ ਲੱਗ ਜਾਓਗੇ, ਸਿਸਟਮ ਨੂੰ ਬਦਲਣ ਲੱਗ ਜਾਓਗੇ, ਤਾਂ ਤੁਸੀਂ ਚੰਗੇ ਰਹੋਗੇ। ਹੁਣ ਕਈ ਲੋਕ ਮੈਨੂੰ ਇਹ ਚੀਜ਼ ਦਾ ਕਹਿੰਦੇ ਨੇ ਕਿ ਵੀ ਦੇਖੋ ਜੀ ਆਪਾਂ ਬਦਲਾਅ ਕਰਕੇ ਕੀ ਕਰ ਲਿਆ।
ਹੂੰ।
ਬਦਲਾਅ ਕਰਕੇ ਤੁਸੀਂ ਬਹੁਤ ਕੁਝ ਕਰ ਲਿਆ ਬਾਈ, ਬਹੁਤ ਕੁਝ ਕਰ ਲਿਆ।
ਹੂੰ।
ਹੁਣ ਵੀ ਤੁਸੀਂ ਬਦਲਾਅ ਕਰੋ, ਹਮੇਸ਼ਾ ਬਦਲਾਅ ਦੇ ਹੀ ਸਾਨੂੰ ਦੌੜ ਦੇ ਵਿੱਚ ਰਹਿਣਾ ਚਾਹੀਦਾ। ਜੇ ਅਸੀਂ ਉਹਨਾਂ ਉਹਨਾਂ ਨੂੰ ਚੁਣਾਂਗੇ ਤਾਂ ਫਿਰ ਤਾਂ ਇਹ ਹਿਸਾਬ ਲਾ ਲਓ ਜਿਵੇਂ ਅਸੀਂ ਅੰਗਰੇਜ਼ਾਂ ਦੇ ਦੋ ਸੌ ਸਾਲ ਗੁਲਾਮ ਰਹੇ, ਪਹਿਲਾਂ ਮੁਗਲਾਂ ਦੇ ਗੁਲਾਮ ਰਹੇ, ਉਹਨਾਂ ਲੀਡਰਾਂ ਦੇ ਗੁਲਾਮ ਹੋਏ ਰਹੋ।
ਹੂੰ। ਤੁਸੀਂ ਮਤਲਬ ਇਹ ਕਹਿੰਦੇ ਹੋ ਕਿ ਸਾਨੂੰ ਮੁੰਡਿਆਂ ਨੂੰ, ਨਵੇਂ ਬੰਦਿਆਂ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਹੈਗਾ।
ਉਹ ਚੰਗੇ ਚਿੱਟੇ ਪਾਈ ਫਿਰਨ। ਨਵੇਂ ਬੰਦਿਆਂ ਨੂੰ, ਨਵੇਂ ਨੌਜਵਾਨਾਂ ਨੂੰ, ਨਵੇਂ ਚੰਗਿਆਂ ਨੂੰ, ਜਿਹੜੇ ਮੁੱਦਿਆਂ ਦੀ ਗੱਲ ਕਰਨ ਵਾਲੇ ਚੰਗੇ, ਜਿਹੜੇ ਕਿ ਸਾਡੇ ਬਹੁਤ ਬੁੱਧੀਜੀਵੀ ਵੀ ਇਹੋ ਜਿਹੇ ਬੈਠੇ ਨੇ, ਡਾਕਟਰ ਪਿਆਰੇ ਲਾਲ ਗਰਗ ਗਰਗ ਵਰਗੇ ਅਨੇਕਾਂ ਇਹੋ ਜਿਹੇ ਬੰਦੇ ਬੈਠੇ ਨੇ ਜਿਨ੍ਹਾਂ ਦੀ ਸੋਚ ਬੜੀ ਚੰਗੀ ਆ, ਜਿਨ੍ਹਾਂ ਦੀ ਲੋਕਾਂ ਪ੍ਰਤੀ ਇਹੋ ਜਿਹੇ ਬੁੱਧੀਜੀਵੀ ਬੰਦੇ ਬੈਠੇ ਨੇ, ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਉਹਨਾਂ ਨੂੰ ਲੋਕਾਂ ਨੂੰ ਚੁਣਨਾ ਚਾਹੀਦਾ ਹੈ।
ਹੂੰ। ਹੂੰ। ਹੂੰ।
ਹਾਂ, ਡਾਕਟਰ ਹਮੀਰ ਸਿੰਘ ਵਰਗੇ ਕਿੱਡੀ ਤਕੜੀ ਸੋਚ ਵਾਲੇ ਬੰਦੇ ਨੇ, ਕਿੰਨੇ ਪੱਤਰਕਾਰ ਇੱਕ ਦੋ ਬਹੁਤ ਚੰਗੇ ਨੇਗੇ ਜਿਨ੍ਹਾਂ ਦੀ ਸੋਚ ਹੀ ਬੜੀ ਚੰਗੀ, ਜਿਨ੍ਹਾਂ ਕੋਲ ਨੌਲੇਜ ਆ। ਮੈਂ ਉਹਨਾਂ ਨੂੰ ਸੁਣਦਾ ਸਾਰਿਆਂ ਨੂੰ।
ਪਰ ਗੱਲ ਇਹ ਆ ਬਈ ਉਹ ਬੰਦੇ ਕਹਿ ਦਿੰਦੇ ਆ ਵੀ ਅਸੀਂ ਇਹ ਦਲਦਲ 'ਚ ਨਹੀਂ ਵੜਨਾ ਹੈਗਾ।
ਨਹੀਂ, ਦਲਦਲ ਦੇ ਵਿੱਚ ਉਹ ਵੜਨਾ ਵੜਦੇ ਵੀ ਨੇ, ਇਹੋ ਜਿਹੀ ਗੱਲ ਨਹੀਂ, ਆਏ ਵੀ ਨੇ, ਪਰ ਲੋਕਾਂ ਨੇ ਲੋਕਾਂ ਨੇ ਕਈ ਵਾਰੀ ਉਸ ਚੀਜ਼ ਨੂੰ ਸਵੀਕਾਰ ਨਹੀਂ ਕਰਦੇ। ਉਹਨਾਂ ਨੂੰ ਪਤਾ ਵੀ ਲੋਕ ਇੰਨੇ ਜਾਗਰੂਕ ਨਹੀਂ ਹੈਗੇ।
ਹੂੰ।
ਮੇਨ ਜਿਹੜੀ ਗੱਲ ਆ ਉਹਨਾਂ ਦੀ ਘਟਨਾ, ਉਹ ਕਹਿੰਦੇ ਸਾਡੇ ਲੋਕ ਲੋਕ ਗੱਲ ਨੂੰ ਸੁਣ ਕਿੰਨੇ ਕੁ ਰਹੇ ਨੇ, ਸਾਡੇ ਲੋਕ ਗੱਲ ਮੰਨ ਕਿੰਨੇ ਕੁ ਰਹੇ ਨੇ, ਪਰ ਅਸੀਂ ਤਾਂ ਸੱਚ ਦਾ ਹੋਕਾ ਦੇਈ ਜਾਂਦੇ ਨਾ।
ਹੂੰ।
ਹੋਕਾ ਦੇਣ ਤੋਂ ਤਾਂ ਟਿਕੇ ਨਹੀਂ ਹੈਗੇ ਨਾ ਉਹ।
ਬਿਲਕੁਲ।
ਨਹੀਂ, ਇਹ ਚੀਜ਼ ਆ, ਇਹ ਚੀਜ਼ ਦੇ ਵਿੱਚ ਸਾਨੂੰ ਸਮਝਣਾ ਪੈਣਾ, ਨੌਜਵਾਨਾਂ ਨੂੰ ਸਮਝਣਾ ਪੈਣਾ। ਹੁਣ ਸੋਸ਼ਲ ਮੀਡੀਆ ਦਾ ਦੌਰ ਹੈ, ਮੈਨੂੰ ਲੱਗਦਾ ਵੀ ਸਾਡੇ ਨੌਜਵਾਨਾਂ ਨੂੰ ਰੀਲਾਂ ਤੋਂ ਹਟ ਕੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ।
ਹੂੰ।
ਮੁੱਦਿਆਂ ਪ੍ਰਤੀ ਬੋਲਣ, ਜਾਗਰੂਕਤਾ ਕਰਨ। ਸੱਤ ਅੱਠ ਨੌਜਵਾਨ ਨੇ ਇੰਸਟਾਗ੍ਰਾਮ ਤੇ ਜਿਹੜੇ ਮੁੱਦਿਆਂ ਦੀ ਗੱਲ ਕਰਦੇ ਨੇ, ਦਸ ਪੰਦਰਾਂ ਨੌਜਵਾਨ ਮੁੰਡੇ ਨੇਗੇ, ਦਸ ਪੰਦਰਾਂ ਮੁੰਡੇ ਪੈਦਾ ਹੋ ਗਏ ਜਿਹੜੇ ਰੋਜ਼ ਮੁੱਦੇ ਦੀ ਗੱਲ ਕਰਦੇ ਨੇਗੇ, ਰੋਜ਼ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਗੱਲ ਕਰਦੇ ਨੇਗੇ।
ਹੂੰ। ਹੂੰ।
ਇਹੋ ਜਿਹੇ ਦਸ ਪੰਦਰਾਂ ਮੁੰਡੇ ਪੈਦਾ ਹੋ ਗਏ ਸੋਸ਼ਲ ਮੀਡੀਆ ਤੇ।
ਬਾਹਲਾ ਪਿਆਰ ਆ ਬਈ ਪੁਲਿਸ ਨਾਲ ਨਾ, ਦੂਜੇ ਤੀਜੇ ਦਿਨ ਹੀ ਆ ਜਾਂਦੇ ਆ ਘਰੇ। ਆਪਣੀ ਗੱਲ ਹੋਈ ਦੋ ਕੁ ਦਿਨਾਂ ਬਾਅਦ ਹੀ ਤੁਹਾਨੂੰ ਫੇਰ ਆ ਗਏ ਲੈਣ।
ਗੱਲ ਪਤਾ ਕੀ ਆ, ਗੱਲ ਅਸਲ ਦੇ ਵਿੱਚ ਨਾ ਜਿਹੜੇ ਲੀਡਰ ਨੇਗੇ, ਜਿਨ੍ਹਾਂ ਦੀ ਸਰਕਾਰ ਆ, ਜਿਹੜੇ ਸਿਸਟਮ ਚਲਾ ਰਹੇ ਨੇ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇਗੇ। ਉਹਨਾਂ ਦਾ ਜਿਹੜੀ ਜ਼ਿੰਮੇਵਾਰੀ ਬਣਦੀ ਆ ਪੌਣ ਪਾਣੀ ਧਰਤੀ ਮਾਂ ਨੂੰ ਸਾਂਭਣ ਦੀ, ਉਹ ਜ਼ਿੰਮੇਵਾਰੀ ਤੋਂ ਭੱਜ ਕੇ ਕਾਰਪੋਰੇਟ ਘਰਾਣਿਆਂ ਦੇ ਜਾ ਕੇ ਜਮਾਂ ਐਨ ਪਾਲੇ ਦੇ ਵਿੱਚ ਬੈਠੇ ਨੇ।
ਹੂੰ।
ਕਾਰਪੋਰੇਟ ਘਰਾਣਿਆਂ ਦੇ ਜਮਾਂ ਘਰੇ ਜਾ ਕੇ ਬੈਠੇ ਨੇਗੇ ਉਹ। ਅਸਲ ਦੇ ਵਿੱਚ ਇਹ ਕੰਮ ਹੈਗਾ ਉਹਨਾਂ ਦਾ। ਜਦੋਂ ਸਾਡੇ ਵਰਗੇ ਨੌਜਵਾਨ ਕਿਸਾਨ ਆਗੂ, ਮਜ਼ਦੂਰ ਆਗੂ ਇਹ ਇਹ ਧਰਤੀ ਮਾਂ ਨੂੰ, ਪੌਣ ਪਾਣੀ ਨੂੰ ਬਚਾਉਣ ਲਈ ਜਾਂਦੇ ਨੇਗੇ, ਤਾਂ ਫਿਰ ਇਹਨਾਂ ਕੋਲੇ ਹੈਗੀ ਆ ਪੁਲਿਸ। ਇਹ ਕਹਿੰਦੇ ਅਸੀਂ, ਸਾਡੇ ਕੋਲੇ ਪਾਵਰ ਆ, ਸਾਡੀ ਸਰਕਾਰ ਆ, ਤੁਸੀਂ ਕੌਣ ਹੁੰਦੇ ਹੋ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਰੋਕਣ ਵਾਲੇ? ਅਸੀਂ ਤਾਂ ਐਵੇਂ ਜ਼ਿਕਰ ਵੀ ਇਸ ਪੌਣ ਪਾਣੀ ਧਰਤੀ ਨੂੰ ਇਸ ਤਰ੍ਹਾਂ ਹੀ ਖਰਾਬ ਕਰਾਂਗੇ।
ਹੂੰ।
ਅਸੀਂ ਪੰਜਾਬ ਦੇ ਮਾਲਕ ਹਾਂ, ਅਸੀਂ ਪੰਜਾਬ ਦੇ ਰਾਜੇ ਹਾਂ। ਜਿਵੇਂ ਪਹਿਲਾਂ ਮੁਗਲ ਨਹੀਂ ਸੀ ਕਹਿੰਦੇ ਹੁੰਦੇ ਜਾਂ ਅੰਗਰੇਜ਼ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਇਸ ਦੇਸ਼ ਦੇ ਰਾਜੇ ਹਾਂ, ਉਸ ਤਰ੍ਹਾਂ ਹੀ ਜਿਹੜੇ ਇਹ ਰਾਜਨੀਤਿਕ ਲੀਡਰ, ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦਾ ਵੀ ਮੈਂ ਪੰਜਾਬ ਦਾ ਮਾਲਕ ਹਾਂ, ਮੈਂ ਰਾਜਾ।
ਹੂੰ। ਹੂੰ।
ਜਿਵੇਂ ਪਹਿਲਾਂ ਮੁਗਲਾਂ ਦੇ ਰਾਜੇ ਔਰੰਗਜ਼ੇਬ ਵਰਗੇ ਕਹਿੰਦੇ ਅਸੀਂ ਰਾਜੇ ਹਾਂ, ਹਨਾ, ਉਸ ਪ੍ਰਕਾਰ ਇਹ ਕਹਿੰਦਾ ਵੀ ਮੈਂ ਰਾਜਾ, ਮੇਰੇ ਕੋਲੇ ਸਾਰੀ ਪਰ ਮੇਰੇ ਕੋਲੇ ਸਾਰੀ ਪੁਲਿਸ ਆ, ਪਰਜਾ ਦਾ ਜੋ ਮਰਜ਼ੀ ਮੈਂ ਧੱਕਾ ਕਰ ਸਕਦਾ।
ਹੂੰ।
ਹੁਣ ਇਹ ਸਥਿਤੀ ਉਹ ਆ। ਅਸਲ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਥਿਤੀ ਆ ਨਾ, ਉਹ ਪੌਣ ਪਾਣੀ ਦੀ ਆ। ਸਭ ਤੋਂ ਵੱਡਾ ਜਿਹੜਾ ਅਹਿਮ ਮੁੱਦਾ, ਜੇ ਪੰਜਾਬ ਦਾ ਵੀ ਕਰੀਏ, ਬੇਸ ਬੇਸ਼ੱਕ ਇਹ ਤਾਂ ਰਾਜਸਥਾਨ ਦੀ ਗੱਲ ਸੀ ਫੈਕਟਰੀ ਦੀ, ਪਰ ਪੰਜਾਬ ਦਾ ਵੀ ਸਭ ਤੋਂ ਅਹਿਮ ਮੁੱਦਾ ਨਾ, ਜਿਹੜਾ ਸਭ ਤੋਂ ਵੱਡਾ ਮੁੱਦਾ, ਉਹ ਵਾਤਾਵਰਨ ਹੈ।
ਹੂੰ।
ਸਭ ਤੋਂ ਵੱਡਾ ਮੁੱਦਾ, ਜਿਸ ਮੁੱਦੇ ਨੂੰ ਕੋਈ ਵੀ ਬੰਦਾ ਉਭਾਰਦੇ ਨਹੀਂ, ਜਿਸ ਮੁੱਦੇ 'ਤੇ ਕੋਈ ਬੰਦਾ ਗੱਲ ਹੀ ਨਹੀਂ ਕਰਦਾ। ਮੈਨੂੰ ਲੱਗਦਾ ਵੀ ਇਹ ਸਭ ਤੋਂ ਵੱਡਾ ਮੁੱਦਾ। ਜੇਕਰ ਪਾਣੀ ਆ, ਸਾਨੂੰ ਹਰ ਹਰ ਵਕਤ ਸਾਨੂੰ ਸਰੀਰ ਨੂੰ ਪਾਣੀ ਚਾਹੀਦਾ, ਹਰ ਇੱਕ ਸਕਿੰਟ ਦੋ ਸਕਿੰਟਾਂ ਬਾਅਦ ਸਾਨੂੰ ਸਾਹ ਚਾਹੀਦਾ, ਹਵਾ ਚਾਹੀਦੀ ਆ।
ਬਿਲਕੁਲ।
ਇਹ ਸਭ ਤੋਂ ਜੇਕਰ ਹਵਾ, ਪਾਣੀ, ਧਰਤੀ ਮਾਂ ਨਾ ਜੀਵਤ ਰਹੀ ਤਾਂ ਫਿਰ ਹੋਰ ਬਾਕੀ ਸਾਰੀਆਂ ਚੀਜ਼ਾਂ ਫੇਲ ਨੇ। ਪੰਜਾਬ ਦੀ ਤੈਨੂੰ ਮੈਂ ਗੱਲ ਕਰਾਂ, ਇਕੱਲਾ ਪੰਜਾਬ, ਪੂਰੇ ਦੇਸ਼ ਦੇ ਵਿੱਚੋਂ ਪੰਜਾਬ ਦੇ ਵਿੱਚ ਜਿਹੜੀਆਂ ਰੈੱਡ ਜ਼ੋਨ 'ਚ ਫੈਕਟਰੀ ਨਹੀਂ ਹੁੰਦੀਆਂ, ਵੀ ਜਿਹੜੇ ਰੈੱਡ ਆਪਾਂ ਕਹਿੰਦਾ ਵੀ ਇਹ ਇਹ ਜਿਹੜੀਆਂ ਸਾਰੀਆਂ ਫੈਕਟਰੀਆਂ ਨੇ ਵੀ ਰੈੱਡ ਉਹਦੇ 'ਚ ਨੇਗੀਆਂ, ਹੈ ਨਾ, ਕੈਟਾਗਰੀ 'ਚ ਨੇਗੀਆਂ।
ਰੈੱਡ। ਹੂੰ।
ਹੁਣ ਉਹ ਜਿਹੜੀ ਕੈਟਾਗਰੀ ਉਹ ਸਾਰੀ ਜਿਹੜੀ ਰੈੱਡ ਦੀ ਕੈਟਾਗਰੀ ਉਹ ਸਾਰੀ ਪੰਜਾਬ ਦੇ ਵਿੱਚ ਆ ਫੈਕਟਰੀਆਂ ਦੀ, ਜਿਹੜੀਆਂ ਹੋਰ ਦੇਸ਼ 'ਚੋਂ ਬੈਨ ਨੇਗੀਆਂ ਉਹ ਪੰਜਾਬ ਦੇ ਵਿੱਚ ਨੇਗੀਆਂ।
ਹੂੰ। ਬਿਲਕੁਲ।
ਇਸ ਤਰ੍ਹਾਂ ਦੀ ਜਿਹੜੀ ਇਹ ਫੈਕਟਰੀ ਹੈ ਰਾਜਸਥਾਨ 'ਚ ਲੱਗ ਰਹੀ ਹੈ। ਇਹ ਲਵਾ ਕੌਣ ਰਿਹਾ? ਇਹ ਲਵਾਉਣ ਵਾਲਾ ਹੈਗਾ ਪੰਜਾਬ ਦਾ ਜਿਹੜਾ ਕਿ ਮੈਂ ਤਾਂ ਇਹ ਸੁਣਿਆ ਵੀ ਕਿਤੇ ਜਿਹੜਾ ਪੰਜਾਬ ਦਾ ਜਿਹੜਾ ਕਿ ਇਹਨਾਂ ਨੇ ਉਹ ਲਾਇਆ ਹੋਇਆ, ਹਾਂ ਨਹੀਂ ਲਾਇਆ ਆਪਣਾ ਰਾਜ ਸਭਾ ਮੈਂਬਰ ਰਜਿੰਦਰ ਗੁਪਤਾ ਧੌਲਾ ਫੈਕਟਰੀ ਵਾਲਾ, ਵੀ ਇਹਨਾਂ ਦਾ ਵੀ ਕੁਝ ਉਹਦੇ ਵਿੱਚ ਹਿੱਸਾਦਾਰੀ ਆ।
ਹੂੰ। ਅੱਛਾ।
ਮੈਨੂੰ ਇਹ ਚੀਜ਼ ਲੱਗੀ ਆ ਵੀ ਤਾਂ ਕਰਕੇ ਜਿਹੜਾ ਇਹ ਇੰਨਾ ਵੱਡਾ ਇਹ ਕੱਸ ਸਾਡੇ ਵਰਗਿਆਂ ਦਾ ਕਰਦੇ ਵੀ ਉੱਥੇ ਨਾ ਜਾਣ।
ਪੁਲਿਸ ਜਿਹੜੀ ਆਈ ਸੀ ਤੁਹਾਨੂੰ ਅਰੈਸਟ ਕਰਨ ਵਾਸਤੇ, ਲੈ ਕੇ ਗਏ ਤੁਹਾਨੂੰ, ਇੱਕ ਦਿਨ ਰੱਖਿਆ, ਪੰਜਾਬ ਦੀ ਪੁਲਿਸ ਸੀ ਉਹ?
ਹੂੰ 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 ਪੰਜਾਬ ਪੰਜਾਬ ਦੀ ਕਿ ਹਾਂ ਪੰਜਾਬ ਦੀ ਸਾਡੇ ਧਨੌਲਾ ਥਾਣਾ ਦੀ ਸੀ।
ਕੀ ਕਾਰਨ ਤਾਂ ਉਹਨਾਂ ਨੇ ਕਾਰਨ ਕੀ ਦੱਸਿਆ?
ਕਾਰਨ ਇੱਥੇ ਬੈਠਾ ਸੀਗਾ ਮੈਂ, ਕਾਰਨ ਤਾਂ ਇਹ ਕਈ ਵਾਰੀ ਹੁਣ ਜਿੰਨੇ ਵਾਰੀ ਮੈਨੂੰ ਅਰੈਸਟ ਕਰਿਆ, ਕਾਰਨ ਤਾਂ ਹੁਣ ਮੈਨੂੰ ਇਹ ਤਾਂ ਪਤਾ ਹੀ ਸੀਗਾ ਵੀ ਇਹ ਜਿਹੜਾ ਫੈਕਟਰੀ ਕਰਕੇ ਹੋਊ ਜਾਂ ਜਿਹੜਾ ਨਵਾਂ ਮੁੱਦਾ ਚੱਲ ਰਿਹਾ ਉਹਦੇ ਕਰਕੇ ਹੋਊ।
ਹੂੰ। ਹੂੰ। ਹੂੰ।
ਫਿਰ ਮੈਨੂੰ ਉਹਨਾਂ ਨੇ ਕਲੀਅਰ ਕਰਤਾ ਸੀਗਾ, ਮੈਂ ਕਿਹਾ ਵੀ ਨਹੀਂ ਫਿਰ ਤੁਹਾਡਾ ਕੰਮ ਇਹ ਵਧੂਗਾ, ਇਹਦਾ ਫੈਕਟਰੀ ਵਾਲੇ ਮੁੱਦੇ ਕਰਕੇ ਅਸੀਂ ਤੁਹਾਨੂੰ ਛੱਡ ਦਾਂਗੇ।
ਹੂੰ।
ਫੈਕਟਰੀ ਵਾਲੇ
ਇਹ ਪਰ ਫੈਕਟਰੀ ਬਈ ਸਵਾਲ ਇੱਥੇ ਇਹ ਬਣ ਗਿਆ ਨਾ ਵੀ ਫੈਕਟਰੀ ਰਾਜਸਥਾਨ 'ਚ ਲੱਗ ਰਹੀ ਹੈ, ਵਿਰੋਧ ਉੱਥੇ ਹੋਣਾ ਸੀ, ਪੰਜਾਬ ਪੁਲਿਸ ਕਿਉਂ ਉਹਦੇ ਵਿੱਚ ਆਪਦੀ ਕਾਰਵਾਈ ਕਰ ਰਹੀ ਹੈ ਫਿਰ? ਕੀ ਪੰਜਾਬ ਸਰਕਾਰ ਰਲੀ ਹੋਈ ਹੈ?
ਕਾਰਵਾਈ ਰਲੀ ਹੋਈ ਆ ਪੰਜਾਬ ਦੀ, ਜਿਹੜੇ ਮੈਨੂੰ ਇਹ ਦੱਸਿਆ ਵੀ ਉਹਦੀ ਹਿੱਸੇਦਾਰੀ ਵੀ ਇਹਨਾਂ ਦੇ ਬੰਦੇ ਦੀ ਸੁਣਿਆ ਵੀ ਜਿਹੜਾ ਉਹ ਹਜੇ ਮੈਨੂੰ ਕਨਫਰਮ ਨਹੀਂ ਹੈਗਾ ਵੀ ਬਰਨਾਲੇ ਦਾ ਬੰਦਾ ਹੋ ਸਕਦਾ ਰਜਿੰਦਰ ਗੁਪਤਾ ਹੀ ਹੋਵੇ, ਵੀ ਜਿਹੜੀ ਉਹ ਫੈਕਟਰੀ ਲਵਾਉਣ 'ਚ ਉਹਦੀ ਹਿੱਸੇਦਾਰੀ ਆ।
ਹੂੰ
ਹੁਣ ਉੱਥੇ ਫੈਕਟਰੀ ਉੱਥੇ ਲੱਗ ਰਹੀ ਆ, ਲੋਕ ਸਾਨੂੰ ਕਿਸ ਤਰ੍ਹਾਂ ਕਹਿੰਦੇ ਨੇ ਕਿ ਮੈਂ ਇੱਥੇ ਥਾਣੇ 'ਚ ਰਾਤ ਕੱਟੀ, ਮੇਰੇ ਭਰਾ ਤੇ ਉੱਥੇ ਪਰਚਾ ਹੋਇਆ।
ਹੂੰ ਹੂੰ
ਕਾਹਦੇ ਲਈ ਹੋਇਆ? ਲੋਕਾਂ ਲਈ ਹੋਇਆ।
ਹੂੰ
ਰਾਜਸਥਾਨ ਸਾਡਾ ਆਪਣੀ ਪੰਜਾਬੀ ਬੈਲਟ ਆ, ਉਹ ਵੀ ਸਾਡਾ ਆਪਣਾ, ਸਾਰੇ ਅਸੀਂ ਦੇਸ਼ ਨੂੰ ਪਿਆਰ ਕਰਨ ਵਾਲੇ ਆ।
ਹੂੰ ਬਿਲਕੁਲ, ਭਾਰਤ ਸਾਡਾ ਹੀ ਆ।
ਵੈਸੇ ਅਸੀਂ ਜੇ ਗੱਲ ਸਾਨੂੰ ਕਈ ਵਾਰੀ ਹਾਂ ਜੇ ਸਾਨੂੰ ਕੋਈ ਵੱਖ-ਵੱਖ ਚੀਜ਼ਾਂ ਦੇਖਦਾ ਨਾ, ਅਸੀਂ ਦੇਸ਼ ਨੂੰ ਪਿਆਰ ਕਰਨ ਵਾਲੇ। ਮੈਂ ਥਾਣੇ 'ਚ ਰਾਤ ਰਾਤ ਕੱਟੀ, ਮੇਰੇ ਭਰਾ ਨੇ ਮੇਰੇ ਬੰਦਿਆਂ ਨੇ ਉੱਥੇ ਪਰਚਾ ਪਾਇਆ, ਉਹ ਬਾਏ ਨਾਮ ਪਰਚਾ ਉੱਥੇ ਪਿਆ ਹੋਇਆ।
ਹੂੰ ਹੂੰ
ਇਹ ਲੜਾਈ ਆ ਸਾਨੂੰ ਲੋਕ, ਅਸੀਂ ਜਿਹੜੀ ਲੜ ਰਹੇ ਹਾਂ ਨਾ ਲੜਾਈ ਵਾਤਾਵਰਨ, ਪੌਣ ਪਾਣੀ, ਧਰਤੀ ਮਾਂ ਨੂੰ ਬਚਾਉਣ ਦੀ ਲੜ ਰਹੇ ਹਾਂ। ਕੱਲੀ ਲੜਾਈ ਮੈਂ ਉੱਥੇ ਤੱਕ ਨਹੀਂ ਲੜ ਰਿਹਾ ਹੈ। ਜੇ ਕਹੀਏ ਵੀ ਅਸੀਂ ਹਾਂ ਫੈਕਟਰੀ ਨੂੰ ਧਰਨਾ ਲਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਪਾਣੀ ਖਰਾਬ ਹੋ ਰਿਹਾ, ਧਰਤੀ ਖਰਾਬ ਹੋ ਰਹੀ ਹੈ, ਮੈਂ ਤਾਂ ਪ੍ਰੈਕਟੀਕਲ ਤੌਰ ਤੇ ਰੋਜ਼ ਵੀ ਕੰਮ ਕਰ ਰਿਹਾ।
ਹੂੰ
ਚੌਥਾ ਜੰਗਲ ਮੇਰਾ ਲੱਗਣ ਲਈ ਜਾ ਰਿਹਾ, ਠੀਕ ਹੈ, ਜਿਹੜਾ ਹੁਣ ਮੈਂ ਇੱਕ ਮੇਰੀ ਢਾਈ ਏਕੜ ਦੇ ਵਿੱਚ ਢਾਬ ਆ, ਢਾਬ ਥੱਲੋਂ ਪਾਣੀ ਉਵੇਂ ਜੇਕਰ ਉਹਨੂੰ ਢਾਬ ਨੂੰ ਸਰਜੀਤ ਕਰਕੇ ਉਹ ਢਾਬ 'ਚ ਪਾਣੀ ਛੱਡਣਾ ਤੇ ਸਾਈਡਾਂ ਤੇ ਲਾਮ ਲਾਮ ਸਾਰੇ ਦਰਖਤ ਲਾਉਣੇ ਆ।
ਹੂੰ ਹੂੰ ਠੀਕ ਹੈ।
ਚਾ ਕੇ ਤੈਨੂੰ ਮੈਂ ਦਿਖਾਊਂਗਾ, ਵੀਡੀਓ ਵੀ ਪਾਊਂਗਾ। ਸੁੱਕੀ ਪਈ ਆ ਉਹ, ਜਮਾਂ ਐਨ ਖਰਾਬ ਹੋਈ ਪਈ ਉੱਥੇ। ਉਸਨੇ ਜ਼ਮੀਨ ਦੱਬ ਲਈ, ਜ਼ਮੀਨ ਉਹਦੀ ਕਢਾ ਲਈ ਸਾਰੀ।
ਹੂੰ
ਕਢਾਉਣ ਤੋਂ ਬਾਅਦ ਉਹਦੇ ਸਾਰੇ ਹੁਣ ਸਾਈਡਾਂ 'ਤੇ ਦਰਖਤ ਲਾਉਣੇ ਆ। ਪ੍ਰੋਜੈਕਟ ਉੱਥੇ ਤਿਆਰ ਹੋਣਾ। ਕੁਦਰਤ ਨੂੰ, ਵਾਤਾਵਰਨ ਨੂੰ ਮੈਂ ਇੰਨਾ ਪਿਆਰ ਕਰਦਾ। ਮੇਰੇ ਘਰੇ ਦੇਖ ਲਾ ਦਰਖਤ ਕਿੰਨੇ ਨੇ, ਆਹ ਪੰਛੀਆਂ ਪੁੰਛੀਆਂ ਦਾ ਸਾਰਾ ਆ ਦੇਖ ਆਲ੍ਹਣੇ ਕਿੰਨੇ ਨੇ ਤਾਂ।
ਹੂੰ ਹੂੰ
ਇਹ ਕੁਦਰਤ ਸਭ ਤੋਂ ਵੱਡੀ ਚੀਜ਼ ਆ। ਇਸ ਅਸੀਂ ਕੁਦਰਤ ਦੇ ਵੱਡੇ ਬੈਰੀ ਬਣ ਗਏ।
ਹੂੰ
ਕੁਦਰਤ ਨੂੰ ਸਾਂਭਣਾ ਵੱਡੀ ਗੱਲ ਆ। ਅੱਜ ਇਹ ਜਿਹੜਾ ਮੁੱਦਾ ਹੀ ਨਹੀਂ ਹੈਗਾ ਵਾਤਾਵਰਨ, ਕਹਿੰਦੇ ਹਸਪਤਾਲ ਬਣਾ ਲਓ ਜੀ, ਅਸੀਂ ਉਹ ਕਰ ਲਓ ਜੀ।
ਹੂੰ
ਅੱਜ ਕੋਈ ਵੀ ਜਿਹੜਾ ਘਰ ਆ ਬਿਨਾਂ ਫਿਲਟਰ ਤੋਂ ਨਹੀਂ ਹੈਗਾ, ਕੋਈ ਵੀ ਘਰ ਆ ਜਿਹੜਾ ਬਿਨਾਂ ਦਵਾਈ ਤੋਂ ਨਹੀਂ ਹੈਗਾ। ਹਰੇਕ ਘਰ ਦੇ ਵਿੱਚ ਦਵਾਈਆਂ, ਸਭ ਤੋਂ ਵੱਧ ਜਿਹੜਾ ਯੂਰੇਨੀਅਮ ਆ ਨਾ ਆਪਣਾ, ਸਭ ਤੋਂ ਵੱਧ ਕੈਮੀਕਲ ਪੰਜਾਬ ਦੇ ਪਾਣੀ 'ਚ ਘੁਲ ਚੁੱਕੇ ਨੇ। ਸਭ ਤੋਂ ਵੱਧ ਮਾਤਰਾ ਪਾਣੀ ਦੇ ਪੰਜਾਬ ਦੇ ਪਾਣੀ ਦੇ ਵਿੱਚ ਆ ਕੈਮੀਕਲਾਂ ਦੀ, ਯੂਰੇਨੀਅਮ ਦੀ ਸਾਰੇ ਸਭ ਤੋਂ ਵੱਧ।
ਹੂੰ
ਇਹ ਪਿਛਲੀ ਰਿਪੋਰਟ ਆ।
ਜੀ ਹੂੰ
ਇਹ ਸਭ ਤੋਂ ਅਹਿਮ ਮੁੱਦਾ, ਇਹਦੇ ਤੇ ਉੱਤੇ ਗੱਲ ਨਹੀਂ ਕੀਤੀ ਜਾਂਦੀ। ਹਸਪਤਾਲ ਬਣਾਵਾਂਗੇ ਜੀ, ਉਹ ਬਣਾਵਾਂਗੇ ਜੀ, ਦਰਖਤ ਵੱਢੀ ਤੁਰੇ ਜਾਂਦੇ ਆ, ਵਾਤਾਵਰਨ ਖਰਾਬ ਹੋਈ ਤੁਰਿਆ ਜਾਂਦਾ। ਇਹ ਜਿਹੜਾ ਕਿ ਇਹ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਜਿਹਦੇ ਤੇ ਮੁੱਦਾ।
ਹੂੰ ਜਿਹੜੀਆਂ ਇੱਕ ਨਾ ਤਸਵੀਰਾਂ ਆਈਆਂ ਨੇ ਕੁਝ, ਉਹ ਕੰਧ ਢਾਉਂਦਿਆਂ ਦੀਆਂ, ਨੌਜਵਾਨ ਲੱਗੇ ਹੋਏ ਆ ਟਰੈਕਟਰ ਦੇ ਨਾਲ, ਲੋਕ ਵੀ ਪੱਟੀ ਜਾਂਦੇ ਆ, ਉਹ ਰਾਜਸਥਾਨ ਫੈਕਟਰੀ ਦੀਆਂ ਹੀ ਨੇ।
ਹੂੰ ਰਾਜਸਥਾਨ ਫੈਕਟਰੀ ਹੈ ਜੀ ਉਹ ਜਿਹੜੀ ਆਪਾਂ
ਇੰਨਾ ਕੁ ਲੋਕ ਮਤਲਬ ਕਿ ਉੱਥੋਂ ਦੇ ਲੋਕ ਇੰਨੇ ਕੁ ਜਾਗਰੂਕ ਹੋਏ ਬੈਠੇ ਆ।
ਇੰਨੇ ਕੁ ਲੋਕ ਜਾਗਰੂਕ ਹੋਏ ਨੇ ਆਪਣੇ, ਬਹੁਤ ਗਏ ਨੇ ਬਠਿੰਡੇ ਤੋਂ ਸਾਡੀ ਟੀਮ, ਸਾਡੇ ਨੌਜਵਾਨ ਬਠਿੰਡੇ ਤੋਂ, ਇੱਧਰੋਂ ਸਾਰੇ ਅਬੋਹਰ ਤੋਂ, ਸਾਰਾ ਜਿਹੜਾ ਸਾਡਾ ਉੱਧਰਲੇ ਰਾਜਸਥਾਨ ਦੇ ਨਾਲ ਲੱਗਦੀ ਬੈਲਟ ਆ, ਜਿਹੜਾ ਆਪਣੇ ਮੇਰੇ ਭਰਾ ਨੇਗੇ, ਸਾਡੇ ਨੌਜਵਾਨ ਨੇ, ਉਹ ਗਏ ਨੇ ਵੱਡੀ ਮਾਤਰਾ 'ਚ ਉੱਥੇ।
ਹੂੰ ਹੂੰ
ਹੁਣ ਵੀ ਧਰਨਾ ਚੱਲੀ ਜਾਂਦਾ। ਸਾਡੀ ਜਥੇਬੰਦੀ ਸਰਦਾਰ ਆਪਣੀ ਸਿੱਧੂਪੁਰ ਜਥੇਬੰਦੀ ਵੱਲੋਂ, ਸਾਡੀ ਮੇਰੇ ਉਸ ਜਥੇਬੰਦੀ 'ਚ ਕੰਮ ਕਰਦਾ, ਸਾਡੇ ਜਥੇਬੰਦੀ ਸਾਰੇ ਆਗੂ ਤੇ ਡਟੇ ਹੋਏ ਨੇਗੇ।
ਹੂੰ ਜਿਹੜਾ ਕਬੱਡੀ ਕੱਪ ਦੇ ਵਿੱਚ ਰਾਣਾ ਬਲਾਚੌਰੀਆ ਦੇ ਗੋਲੀਆਂ ਮਾਰ ਕੇ ਕਤਲ ਹੋ ਗਿਆ, ਪਹਿਲਾਂ ਸੰਦੀਪ ਨੰਗਲ ਅੰਬੀਆ ਅਸੀਂ ਦੇਖਿਆ, ਸਿੱਧੂ ਮੂਸੇਵਾਲਾ ਚਲਾ ਗਿਆ ਇਸ ਸਰਕਾਰ ਦੇ ਅੰਦਰ।
ਹਾਂਜੀ,
ਅੱਜ ਲੋਕ ਡਰ ਰਹੇ ਆ, ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਕਿ ਮਾਵਾਂ ਡਰਨ ਲੱਗ ਗਈਆਂ ਕਿ ਘਰੋਂ ਪੁੱਤ ਬਾਹਰ ਨਾ ਭੇਜੀਏ, ਪਤਾ ਨਹੀਂ ਸਾਡਾ ਪੁੱਤ ਮੜੂ ਕਿ ਨਹੀਂ ਮੁੜੂਗਾ।
ਦੇਖ ਦੁੱਖ ਕਿੰਨਾ, ਮੈਂ ਇਸ ਚੀਜ਼ ਦਾ ਮੈਨੂੰ ਦੁੱਖ ਮਹਿਸੂਸ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਪਤਾ ਕੀ ਆ, ਪੰਜਾਬ ਦੇ ਮੰਤਰੀ ਦਾ ਬਿਆਨ ਪਤਾ ਕੀ ਆ, ਜਿਹੜਾ ਕਿ ਅਮਨ ਅਰੋੜੇ ਦਾ ਬਿਆਨ, ਇਹਨਾਂ ਸਾਰਿਆਂ ਦੇ ਬਿਆਨ ਪਤਾ ਕੀ ਨੇਗੇ?
ਹੂੰ ਹੂੰ
ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ, ਐਮ ਐਲ ਏ ਦੇ ਤੇ ਮੁੱਖ ਮੰਤਰੀ ਦਾ ਪਤਾ ਕੀ ਬਿਆਨ ਆ? ਅਸੀਂ ਜਿਹੜੀਆਂ ਪਹਿਲਾਂ ਸਰਕਾਰਾਂ ਬੀਜੀ ਆਈਆਂ ਸੀਗੀਆਂ ਉਹਨਾਂ ਦੇ ਕੰਡੇ ਬੀਜੇ ਹੋਏ ਨੇਗੇ।
ਹੂੰ
ਯਾਰ ਇਹ ਕਿੱਡਾ ਅਫਸੋਸ, ਕਿੱਡੀ ਇਹ ਚੀਜ਼ ਦੁੱਖ ਹੁੰਦੀ ਹੈ, ਪੰਜਾਬ ਦਾ ਮੁੱਖ ਮੰਤਰੀ ਕੀ ਗੱਲਾਂ ਕਰ ਰਿਹਾ। ਯਾਰ ਜੋ ਪਹਿਲਾਂ ਨੇ ਕੀਤਾ ਸੀ ਤਾਂ ਪਹਿਲਾਂ ਤਾਂ ਇਨਕਾਰ ਤੇ, ਪਹਿਲਾਂ ਤਾਂ ਭਜਾ ਤੇ, ਪਹਿਲਾਂ ਨੇ ਤਾਂ ਪਹਿਲਾਂ ਤਾਂ ਭਜਾ ਤੇ।
ਹੂੰ
ਅੱਜ ਅੱਜ ਮੁੱਖ ਮੰਤਰੀ ਦੀ ਸੀਟ ਤੇ ਤੂੰ ਬੈਠਾ, ਤੈਨੂੰ ਚਾਰ ਸਾਲ ਹੋ ਗਏ ਭਰਾਵਾ ਬੈਠੇ ਨੂੰ, ਕੋਈ ਤੈਨੂੰ ਕੋਈ ਚਾਰ ਪੰਜ ਜਾਂ ਚਾਰ ਪੰਜ ਮਿੰਟ ਜਾਂ ਚਾਰ ਪੰਜ ਮਹੀਨੇ ਨਹੀਂ ਹੋਏ, ਚਾਰ ਸਾਲ ਹੋ ਗਏ ਤੈਨੂੰ ਗੱਦੀ ਤੇ ਬੈਠਿਆਂ ਨੂੰ, ਤੂੰ ਕਿਹੋ ਜਿਹਾ ਬਿਆਨ ਦੇ ਰਿਹਾ?
ਸਹੀ ਹੈ।
ਉਹਨਾਂ ਦੇ ਕੰਡੇ ਬੀਜੇ ਹੋਏ ਨੇ, ਉਹਨਾਂ ਦੇ ਕੰਡੇ ਬੀਜੇ ਹੋਏ ਨੇਗੇ। ਇਹ ਹਿਸਾਬ ਲਾ ਲਾ ਵੀ ਮੈਂ ਸੱਚਾਈ ਆ, ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹੜਾ ਤੂੰ ਰੋਜ਼ ਉਹਨਾਂ ਸਰਕਾਰਾਂ ਦੇ ਬਿਆਨ ਦਿੰਦਾ, ਉਹਨਾਂ ਲੀਡਰਾਂ ਦੇ ਬਿਆਨ ਦਿੰਦਾ, ਉਹਨਾਂ ਲੀਡਰਾਂ ਨੂੰ ਤੂੰ ਦੁਬਾਰੇ ਖੜਾ ਕਰੀ ਜਾਂਦਾ ਜਿਹਨਾਂ ਨੂੰ ਅਸੀਂ ਭਜਾਇਆ ਪੰਜਾਬ ਚੋਂ, ਉਹ ਦੁਬਾਰੇ ਫਿਰ ਪਾਵਰ 'ਚ ਸ਼ਕਤੀ 'ਚ ਆਉਂਦੇ ਜਾਂਦੇ ਨੇ।
ਹੂੰ
ਲੋਕ ਕਹਿੰਦੇ ਯਾਰ ਇਹਦੇ ਡਰਾਮੇਬਾਜ਼ ਨੂੰ ਤਾਂ ਉਹੀ ਚੰਗੇ ਨੇਗੇ, ਉਹ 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 ਦੁਬਾਰਾ ਪਾਵਰ 'ਚ ਆਉਂਦੇ ਜਾਂਦੇ ਨੇ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਿਆ।
ਹੂੰ
ਜਿਹੜਾ ਤੂੰ ਕਹਿਣਾ ਨਾ ਵੀ ਮੈਂ ਉਹਨਾਂ ਨੂੰ ਬੋਲ ਕੇ ਪਤਾ ਨਹੀਂ ਉਹਨਾਂ ਨੂੰ ਡੈਮੇਜ ਕਰ ਰਿਹਾ, ਉਹਨਾਂ ਨੂੰ ਖਤਮ ਕਰ ਰਿਹਾ, ਖਤਮ ਨਹੀਂ ਕਰ ਰਿਹਾ, ਤੂੰ ਉਹਨਾਂ ਨੂੰ ਬਣਾ ਰਿਹਾ।
ਹੂੰ
ਇਹ ਜਿਹੜੀ ਕਿ ਸਥਿਤੀ ਇਹ ਬਣੀ ਹੋਈ ਆ, ਇੱਕ ਤਾਂ ਇੱਕ ਪਾਸੇ ਤਾਂ ਮਾਂ ਦਾ ਪੁੱਤ ਮਰ ਗਿਆ, ਮਾਵਾਂ ਦੇ ਪੁੱਤ ਮਰੀ ਜਾਂਦੇ ਨੇ, ਦੂਜੀ ਗੱਲ ਇਹ ਕਹਿੰਦੇ ਨੇ ਪਹਿਲੀਆਂ ਸਰਕਾਰਾਂ ਪਹਿਲਾਂ ਉਹਨਾਂ ਨੇ। ਤੂੰ ਅੱਜ ਗੱਲ ਉੱਥੇ ਸਿਰ ਜੋੜ ਕੇ ਸਾਡੀ ਜਿਹੜੀ ਸਥਿਤੀ ਇਹ ਵਿਗੜ ਰਹੀ ਆ, ਜਿਹੜਾ ਸਾਰਾ ਇਸ ਤੇ ਇਸ ਤੇ ਵਿਚਾਰ ਚਰਚਾ ਕਰ ਵੀ ਇਹ ਸਥਿਤੀ ਠੀਕ ਕਿਵੇਂ ਹੋਊਗੀ, ਗੈਂਗਵਾਰ ਵੱਧ ਕਿਉਂ ਰਹੀ ਆ, ਸਿਸਟਮ ਇਹ ਖਰਾਬ ਕਿਉਂ ਹੋ ਰਿਹਾ।
ਹੂੰ
ਇਹਦਾ ਕਾਰਨ ਜਿਹੜੀ ਤੇਰੀ ਆਪੋ ਧਾਪ ਚੱਲਣਾ ਸਿਸਟਮ ਉਹ ਆ, ਜਿਹੜਾ ਕਿ ਸਮਝ ਲਓ ਇਸ ਗੱਲ ਨੂੰ, ਜਿਹੜੀ ਪੰਜਾਬ ਪੁਲਿਸ ਆ, ਪੰਜਾਬ ਪੁਲਿਸ ਤਾਂ ਆਪਣਾ ਤਾਂ ਵਿਚਾਰੀ ਨੂੰ ਕੰਮ ਹੀ ਨਹੀਂ ਉਹਨੂੰ ਕਰਨ ਦਾ ਮੌਕਾ ਮਿਲ ਰਿਹਾ।
ਹੂੰ
ਜਿੰਨੀ ਵੀ ਪੰਜਾਬ ਪੁਲਿਸ ਆ, ਪੰਜਾਬ ਪੁਲਿਸ ਦੇ ਵਿੱਚ ਕੀ ਆ, ਜਿਹੜਾ ਤੁਸੀਂ ਕਹਿੰਦੇ ਸੀ ਵੀ ਆਈ ਪੀ ਕਲਚਰ, ਅੱਜ ਪੰਜਾਬ ਪੁਲਿਸ ਦੇ ਸਭ ਤੋਂ ਵੱਧ ਮੈਨੂੰ ਲੱਗਦਾ ਚਾਲੀ ਪੰਜਾਹ ਪਰਸੈਂਟ ਜਿਹੜੀ ਪੁਲਿਸ ਆ, ਪੰਜਾਹ ਪਰਸੈਂਟ ਜਿਹੜੀ ਪੁਲਿਸ ਆ ਨੌਜਵਾਨ ਨੇਗੇ, ਉਹ ਉਹ ਸਾਰੇ ਇਹਨਾਂ ਦੇ ਵੀ ਆਈ ਪੀ ਕਲਚਰ ਦੇ ਵਿੱਚ ਲੱਗੇ ਹੋਏ ਨੇਗੇ। ਜਿਹੜਾ ਇਹਨਾਂ ਨੇ ਸਭ ਤੋਂ ਵੱਡਾ ਜਿਹੜਾ ਅੱਜ ਲਾਅ ਐਂਡ ਆਰਡਰ ਖਰਾਬ ਹੋਣ ਦਾ ਪਤਾ ਹੀ ਕਾਰਨ ਆ, ਜਿਹੜਾ ਇਹ ਕਹਿੰਦੇ ਸੀ ਵੀ ਆਈ ਪੀ ਕਲਚਰ ਖਤਮ ਕਰਾਂਗੇ, ਪੰਜਾਹ ਸੱਠ ਪਰਸੈਂਟ ਜਿਹੜੀ ਪੰਜਾਬ ਪੁਲਿਸ ਆ ਇਹਨਾਂ ਦੇ ਡਿਊਟੀਆਂ ਦੇ ਇਹਨਾਂ ਦੇ ਨਾਲ ਗਨਮੈਨ ਤੁਰੇ ਹੋਏ ਨੇਗੇ ਮੁੰਡੇ।
ਹੂੰ ਹੂੰ ਬਿਲਕੁਲ।
ਜਿਹੜੇ ਥਾਣਿਆਂ ਦੇ ਵਿੱਚ ਨੇਗੇ, ਥਾਣਿਆਂ ਦੇ ਵਿੱਚ ਜਿਵੇਂ ਹੁਣ ਧਨੌਲਾ ਥਾਣਾ ਜਾਂ ਆ ਸਾਡਾ ਇੱਥੇ ਰੂੜੇ ਕੇ ਥਾਣਾ ਜਿਹੜਾ ਉਹ ਥਾਣੇ ਨੇ, ਜੇ ਉਹਦੇ ਵਿੱਚ ਪੰਜਾਹ ਚਾਲੀ ਮੁਲਾਜ਼ਮਾਂ ਦੀ ਜ਼ਰੂਰਤ ਆ ਤਾਂ ਉੱਥੇ ਪੰਦਰਾਂ ਹੀ ਨੇਗੇ।
ਹੂੰ ਹੂੰ
ਪੰਦਰਾਂ ਦੀ ਉਹ ਵਿਚਾਰੇ ਪੰਦਰਾਂ ਜਾਣੇ ਛੱਤੀ ਛੱਤੀ ਘੰਟੇ ਜੌਬ ਕਰਦੇ ਨੇਗੇ, ਅੱਕੇ ਰਹਿੰਦੇ, ਕੰਮ ਇੰਨਾ ਵਧੀਆ ਰਹਿੰਦਾ।
ਅਸਲ ਦੇ ਵਿੱਚ ਉਹਨਾਂ ਦੀ ਡਿਊਟੀ ਛੱਤੀ ਘੰਟੇ, ਜਿਹੜੀ ਕਿ ਅੱਠ ਘੰਟੇ ਜੇਕਰ ਪੰਜਾਬ ਪੁਲਿਸ ਦੇ ਨੌਜਵਾਨਾਂ ਦੀ ਡਿਊਟੀ ਹੋਵੇ ਤਾਂ ਉਹ ਅੱਠ ਘੰਟੇ ਅੱਠ ਘੰਟੇ ਬਿਹਤਰੀਨ ਕਰਨ, ਤਾਂ ਜਿਹੜੀ ਵੀ ਉਹ ਇਕੱਲੀ ਇਕੱਲੀ ਮੂਵਮੈਂਟ ਅੱਜ ਹੋ ਰਹੀ ਆ, ਗੈਂਗਸਟਰ ਕਰ ਰਹੇ ਨੇ, ਕੁਛ ਵੀ ਕਰ ਰਹੇ, ਉਹਨਾਂ ਉੱਪਰ ਉਹਨਾਂ ਦਾ ਧਿਆਨ ਹੋਵੇ। ਪੰਜਾਬ ਪੁਲਿਸ ਨੂੰ ਤਾਂ ਤੁਸੀਂ ਆਪਣੇ ਕੰਮਾਂ 'ਚ ਲਾਈ ਫਿਰਦੇ ਹੋ।
ਹੂੰ
ਪੰਜਾਬ ਪੁਲਿਸ ਨੂੰ ਤੁਸੀਂ ਇਹ ਕਹਿੰਦੇ ਵੀ ਸਾਡੇ ਕਿਸੇ ਬੰਦੇ ਦੇ ਝਰੀਟ ਨਾ ਵੱਜੇ, ਜਿਹੜੇ ਮਾਵਾਂ ਦੇ ਪੁੱਤ ਮਰਦੇ ਨੇ ਮਰਨ ਦੇ।
ਹੂੰ
ਤੁਸੀਂ ਜਿਹੜੇ ਬੰਦਿਆਂ ਨੂੰ ਜ਼ਰੂਰਤ ਹੀ ਨਹੀਂ ਹੈਗੀ, ਬੇਕਾਰ ਬੰਦੇ ਦੇ ਨਾਲ ਤੁਸੀਂ ਸਿਕਿਉਰਿਟੀ ਗਨਮੈਨ ਦੇਈ ਬੈਠੇ ਹੋ, ਆਪਦੇ ਬੰਦਿਆਂ ਨੂੰ ਦੇ ਬੈਠੇ ਹੋ। ਜੇ ਇਹ ਸਾਰਾ ਤਾਂ ਜੇ ਸਾਰਾ ਇਹ ਨੌਜਵਾਨ ਹਟਾ ਕੇ ਥਾਣਿਆਂ ਦੇ ਵਿੱਚ ਲਾਏ ਜਾਣ, ਥਾਣਿਆਂ ਦੇ ਵਿੱਚ ਸਾਰਾ ਪ੍ਰੋਪਰ ਤੌਰ ਤੇ ਕੰਮ ਹੋਵੇ, ਗੈਂਗਵਾਰ ਤੇ ਕੰਮ ਹੋਵੇ, ਤਾਂ ਉਹ ਫਿਰ ਇਹ ਚੀਜ਼ ਵਧੇ ਹੀ ਨਾ। ਹੁਣ ਉਹਨਾਂ ਵਿਚਾਰੇ ਕੀ ਕਰਨ ਮੁਲਾਜ਼ਮ ਯਾਰ, ਕਿੰਨਾ ਕੀ ਕਿਸੇ ਨੂੰ ਪਤਾ ਲੱਗਦਾ, ਸਾਰੇ ਅੱਕੇ ਪਏ ਨੇਗੇ।
ਹੂੰ
ਜਿੰਨੀ ਵੀ ਪੰਜਾਬ ਪੁਲਿਸ ਆ ਜ਼ਿਆਦਾਤਰ ਇਹਨਾਂ ਤੋਂ ਅੱਕੀ ਹੋਈ ਹੈ ਨਾ ਇਸ ਸਿਸਟਮ ਤੋਂ, ਵੀ ਕੋਈ ਹਿਸਾਬ ਕਿਤਾਬ ਹੀ ਨਹੀਂ ਆ ਰਿਹਾ, ਕੋਈ ਸਿਸਟਮ ਦਾ ਮੂੰਹ ਸਿਰ ਹੀ ਨਹੀਂ ਹੈਗਾ ਯਾਰ, ਕਿੱਧਰ ਜਾਈਏ ਕਿੱਧਰ ਨਾ ਜਾਈਏ। ਇਸ ਕਰਕੇ ਜਿਹੜਾ ਇਹ ਲਾਅ ਐਂਡ ਆਰਡਰ ਜਿਹੜਾ ਸਾਰਾ ਸਿਸਟਮ ਹਲਚਲ ਹੋਈ ਹੋਈ ਆ।
ਪਰ ਜਿਹੜੀ ਇਹ ਗੈਂਗਵਾਰ ਦੇ ਵਿੱਚ ਨਾਲ ਪੁਲਿਸ ਤੇ ਸਰਕਾਰ ਇਹ ਤਰਕ ਦੇ ਦਿੰਦੀ ਹੈ ਕਿ ਇਹਨਾਂ ਦੇ ਆਪਸੀ ਸੰਬੰਧ ਆ।
ਹਾਂਜੀ,
ਜਦੋਂ ਮੂਸੇ ਵਾਲੇ ਦਾ ਕਤਲ ਹੋਇਆ, ਮੂਸੇ ਵਾਲੇ ਤੇ ਡਾਕੂਮੈਂਟਰੀ ਵੀ ਆਈ ਹਨਾ, ਉਹਦੇ ਵਿੱਚ ਵੀ ਉਹ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਨੇ ਵੀ ਕਿਹਾ, ਅਮਨ ਅਰੋੜਾ ਨੇ ਤਾਂ ਜਿਹੜਾ ਵਿਧਾਨ ਸਭਾ 'ਚ ਖੜ ਕੇ ਕਹਿਤਾ ਸੀ ਕਿ ਜੀ ਆਪ ਪੰਗੇ ਲੈਂਦੇ ਸੀਗੇ ਤਾਂ ਫਿਰ ਸ਼ਿਕਾਰ ਤਾਂ ਹੋਣਾ ਹੀ ਆ, ਫਿਰ ਆਪਦੀਆਂ ਟਸਲਾਂ ਜਿਹੜੀਆਂ ਇਹਨਾਂ ਦੀਆਂ ਪੈਂਦੀਆਂ ਨੇ।
ਇਹ ਨਾ ਅਸਲ ਦੇ ਵਿੱਚ ਇਹ ਤਾਂ ਜੇ ਮੈਂ ਸਿੱਧੂ ਦੀ ਗੱਲ ਕਰਾਂ, ਸਿੱਧੂ ਦੀ ਤਾਂ ਵੈਸੇ ਹੀ ਇਹ ਲੱਗਦੀ ਹੈ ਸਰਕਾਰ, ਸਿੱਧੂ ਨੂੰ ਮਰਵਾਉਣ ਦੇ ਵਿੱਚ ਵੀ ਸਰਕਾਰ ਦਾ ਇਹਨਾਂ ਦਾ ਹੱਥ ਹੈ।
ਹੂੰ
ਸਿੱਧੂ ਦੇ ਤਾਂ ਹਰੇਕ ਗੱਲ ਨੂੰ ਇਹ ਵਿੱਚ ਲਿਆ ਕੇ ਮੂਹਰੇ ਨੇ ਸਿੱਧੂ ਨੂੰ ਵਿਚਾਰਿਆਂ ਨੂੰ ਬਾੜ ਲੈਣਾ ਹੁੰਦਾ, ਠੀਕ ਹੈ। ਹੁਣ ਉਹਨੂੰ ਅਸਲ ਦੇ ਵਿੱਚ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਹੁਣ ਵੀ ਉਹਨੂੰ ਇਹ ਉਹਦਾ ਨਾਮ ਨੂੰ ਬਰਦਾਸ਼ਤ ਨਹੀਂ ਕਰਦੇ। ਇਹ ਜਿਹੜਾ ਇਹਨਾਂ ਨੇ ਉਹ ਲਿਆ ਕੇ ਨਾਮ ਬਾੜ ਲੈਣਾ ਹੁੰਦਾ, ਆਪਸੀ ਟਸਲ ਵਜੀਆਂ ਪੈਣੀਆਂ ਜਾਂ ਉਹ ਪੈਣੀਆਂ। ਹੁਣ ਆਹ ਮੁੰਡਾ ਕਬੱਡੀ ਵਾਲੇ ਕਿੰਨੇ ਪਲੇਅਰ ਕਿੰਨੇ ਯਾਰ ਜਿਹਨਾਂ ਦਾ ਕੋਈ ਕਸੂਰ ਹੀ ਨਹੀਂ ਸੀ ਹੈਗਾ, ਉਹ ਮਾਰੇ ਗਏ।
ਹੂੰ
ਹੁਣ ਸੰਦੀਪ ਨੰਗਲ ਅੰਬੀਆਂ ਵਰਗੇ ਕਿੰਨੇ ਨੌਜਵਾਨ ਸੀਗੇ, ਇਹ ਉੱਥੋਂ ਪੱਲਾ ਝਾੜ ਲੈਂਦੇ ਨੇਗੇ। ਇਹ ਬਸ ਇਹਨਾਂ ਨੇ ਪੱਲਾ ਝਾੜ ਕੇ ਬਸ ਇਸ ਤਰ੍ਹਾਂ ਹੀ ਕਰਕੇ ਇਹਨਾਂ ਨੇ ਤਾਂ, ਕਿਉਂਕਿ ਨਾ ਤਾਂ ਇਹਨਾਂ ਦੀ ਜਿਹੜੀ ਕਿਸੇ ਦੇ ਹਲਕੇ ਦੇ ਵਿੱਚ ਐਮ ਐਲ ਏ ਆ, ਨਾ ਤਾਂ ਉਹਦਾ ਕੋਈ ਪ੍ਰੋਪਰ ਧਿਆਨ ਆ।
ਹੂੰ
ਵੈਸੇ ਜਿਹੜੀ ਇਹ ਜਿਹੜਾ ਗੈਂਗਵਾਰ ਵੱਧਦੀ ਆ, ਜਿਹੜੇ ਸਾਰੇ ਹੁੰਦੇ ਨੇ ਅੱਜ, ਜਿਵੇਂ ਜਿਵੇਂ ਕਿ ਇਹ ਇਹ ਚੱਲਦੀ ਕਿੱਥੋਂ ਆ ਇਹ ਸਾਰਾ ਕੁਛ, ਇਹ ਜਿਹੜਾ ਦੁਸ਼ਮਣੀਆਂ ਪੈਂਦੀਆਂ ਕਿੱਥੋਂ ਨੇ। ਜਿਵੇਂ ਹੁਣ ਅੱਜ ਇਹ ਕੁਛ ਕਰਾ ਰਹੇ ਨੇ ਵੋਟਾਂ ਦੇ ਵਿੱਚ, ਵੋਟਾਂ ਦੇ ਵਿੱਚ ਲੋਕਾਂ ਨੂੰ ਪਿੰਡਾਂ 'ਚ ਲੜਾਈ ਰਹੇ ਨੇ ਕਿ ਦੁਸ਼ਮਣੀਆਂ ਇੱਥੋਂ ਵੱਧਦੀਆਂ ਨੇ।
ਹੂੰ
ਇੱਥੋਂ ਨੌਜਵਾਨ ਹੁਣ ਇਹਨਾਂ ਨੇ ਕਿੰਨੇ ਥਾਵਾਂ 'ਤੇ ਅੱਜ ਧੱਕਾ ਹੋਈ ਜਾਂਦਾ, ਕਿੰਨੇ ਥਾਵਾਂ ਦੇ ਉੱਪਰ ਨੌਜਵਾਨ ਇਹਨਾਂ ਦੀਆਂ ਵੋਟਾਂ ਜਾਲੀ ਪਵਾਉਣ ਦੇ ਵਿੱਚ, ਕੁੱਟਣ ਮਾਰਨ ਦੇ ਵਿੱਚ, ਟਰਾਲੀਆਂ ਚੋਰੀ ਕਰਨ ਦੇ ਵਿੱਚ, ਉਹ ਨੌਜਵਾਨਾਂ ਨੂੰ ਇਹੀ ਜਿਵੇਂ ਪਹਿਲਾਂ ਵਾਲੇ ਲੀਡਰ ਕਰਦੇ ਹੁੰਦੇ ਸੀ ਉਵੇਂ ਇਹ ਕਰੀ ਜਾਂਦੇ ਨੇਗੇ।
ਹੂੰ ਹੁਣ ਤਾਂ ਪਾਥੀਆਂ ਚੋਰੀ ਵੀ ਕਰਨ ਲੱਗ ਗਏ।
ਆਪ ਆਪਣੇ ਪਰਸਨਲੀ ਕੰਮਾਂ ਦੇ ਵਿੱਚ ਨੌਜਵਾਨਾਂ ਨੂੰ ਇਹ ਵਰਤੀ ਤੁਰੇ ਜਾਂਦੇ ਨੇਗੇ।
ਹੂੰ
ਨੌਜਵਾਨਾਂ ਨੂੰ ਆਪਣੇ ਪਰਸਨਲੀ ਕੰਮਾਂ ਦੇ ਵਿੱਚ ਵਰਤਦੇ ਨੇ। ਹਰੇਕ ਐਮ ਐਲ ਏ ਦਾ ਇਹਨਾਂ ਦੇ ਤਾਂ ਇਨ ਇਹ ਕਿਹੜਾ ਹੋ ਜੇ ਜਿਹੜਾ ਇਹ ਕਹਿੰਦੇ ਨੇ ਵੀ ਅਸੀਂ ਗੈਂਗ ਪਹਿਲਾਂ ਵਾਲਿਆਂ ਤਿਆਰ ਕਰਿਆ, ਤੁਸੀਂ ਤਾਂ ਆਪ ਆਪਦਾ ਨਵਾਂ ਗੈਂਗ ਤਿਆਰ ਕਰੀ ਜਾਂਦੇ ਹੋ।
ਹੂੰ
ਨੌਜਵਾਨਾਂ ਨੂੰ ਬੂਥਾਂ ਦੇ ਆ ਤੁਹਾਡੇ ਤੁਸੀਂ ਵੀਡੀਓ ਨੇਕਾਂ ਦੇਖ ਲਓ ਯਾਰ। ਮੈਂ ਇਸ ਚੀਜ਼ ਦਾ ਮੈਂ ਕਹਿਣਾ ਵੀ ਯਾਰ ਇਹ ਝੂਠ ਬੋਲਣ ਲੱਗੇ ਸ਼ਰਮ ਕਿਉਂ ਨਹੀਂ ਆਉਂਦੀ ਇਹਨਾਂ ਨੂੰ ਯਾਰ। ਇਹ ਝੂਠ ਬੋਲਣ ਲੱਗੇ, ਇਹ ਕਹਿੰਦੇ ਸੀ ਅਸੀਂ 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 ਨਿਰਪੱਖ ਚੋਣਾਂ ਕਰਾ ਰਹੇ ਹਾਂ।
ਹੂੰ
ਅਸੀਂ ਕੋਈ ਸਾਡਾ ਇਹਦੇ ਵਿੱਚ ਇੰਟਰਫੇਅਰ ਨਹੀਂ। ਆਹ ਤਾਂ ਹੁਣ ਤਾਂ ਵੀਡੀਓ ਸਾਰੀਆਂ ਆਈ ਜਾਂਦੀਆਂ ਨੇ, ਕਿੰਨਾ ਕੁ ਧੱਕਾ ਕਰ ਰਹੇ ਨੇ ਹਰ ਰੋਜ਼, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਇਹ ਗੱਲ ਦਾ ਯਾਰ। ਬੈਲਟ ਪੇਪਰ ਤੇ ਚੋਰੀ, ਉਹ ਚੀਜ਼ਾਂ ਚੋਰੀ, ਸਭ ਤੇ ਉੱਪਰ ਧੱਕਾ, ਕਾਗਜ਼ ਪੜਵਾਉਣੇ। ਜੇ ਹੁਣ ਕੋਈ ਬੰਦਾ ਪਹਿਲਾਂ ਕਾ ਜ਼ਿਲ੍ਹਾ ਪ੍ਰੀਸ਼ਦ ਦੇ ਕਾਗਜ਼ ਭਰਨ ਅੱਗੇ ਗਿਆ, ਉੱਥੇ ਇਹਨਾਂ ਦੇ ਗੁੰਡੇ ਖੜੇ ਕਰੇ ਹੋਏ ਸੀਗੇ, ਕਾਗਜ਼ ਫੜ ਕੇ ਪਾੜ ਦਿੰਦੇ ਸੀਗੇ।
ਹੂੰ।
ਇਹ ਇਹ ਗੁੰਡਾਗਰਦੀ ਕੌਣ ਵਧਾ ਰਿਹਾ?
ਹੂੰ।
ਇਹ ਗੁੰਡਾਗਰਦੀ ਕੌਣ ਕਰ ਰਿਹਾ? ਹਰੇਕ ਥਾਂ ਦੇ ਉੱਪਰ ਇੱਕ ਪੱਤਰਕਾਰ ਇਹਨਾਂ ਦੇ ਗੁੰਡਿਆਂ ਨੇ ਕੁੱਟਿਆ, ਉੱਥੇ ਅਸੀਂ ਧਰਨਾ ਲਾ ਕੇ ਆਏ।
ਹੂੰ।
ਇਹ ਗੁੰਡਾਗਰਦੀ ਕੌਣ ਕਰ ਰਿਹਾ? ਇੱਥੋਂ ਹੀ ਜਿਹੜੇ ਵੱਡੇ ਗੈਂਗ ਬਣਦੇ ਨੇਗੇ। ਤੁਸੀਂ ਕਿਹੜਾ, ਤੁਹਾਡੇ ਕੋਲ ਕਿਹੜਾ ਪਰਸਨਲੀ ਉਸ ਤਰ੍ਹਾਂ ਦੇ ਬੰਦੇ ਹੈ ਨਹੀਂਗੇ।
ਹੂੰ।
ਇਹ ਇਹ ਬਸ ਇੱਥੋਂ ਜਿਹੜੇ ਸਾਰਾ ਸਥਿਤੀ ਆ ਨਾ, ਜਿਹੜੀ ਸਿਸਟਮ ਬਦਲਦਾ ਨਾ, ਜਿਹੜਾ ਸਿਸਟਮ ਖਰਾਬ ਹੁੰਦਾ ਉਹ ਇੱਥੋਂ ਹੀ ਖਰਾਬ ਹੁੰਦਾ ਇਹਨਾਂ ਦੀਆਂ ਆਹ ਵੋਟਾਂ ਤੋਂ, ਇਹਨਾਂ ਦੀ ਝੂਠੀ ਰਾਜਨੀਤੀ ਕਰਕੇ।
ਹੂੰ। ਹੂੰ।
ਜੇ ਸੱਚੀ ਰਾਜਨੀਤੀ ਹੋਵੇ, ਸੱਚ ਦੀ ਰਾਜਨੀਤੀ ਹੋਵੇ, ਤਾਂ ਆਪੀ ਪੰਜਾਬ ਦੇ ਵਿੱਚ ਜਾਗਰੂਕਤਾ ਫੈਲੇ, ਨੌਜਵਾਨ ਚੰਗੇ ਪਾਸੇ ਤੁਰਨ, ਨੌਜਵਾਨ ਚੰਗਾ ਕੁਛ ਕਰਨ। ਇਹਦਾ ਇਹੀ ਕਾਰਨ ਆ।
ਪਰ ਜਿਹੜੇ ਹਾਲਾਤ ਅੱਜ ਬਣ ਗਏ ਕਿ ਅਸੀਂ ਕਬੱਡੀ ਖੇਡ ਮਾਂ ਨੂੰ ਆਪਦੀ ਨੂੰ ਬਚਾ ਸਕਾਂਗੇ?
ਮਾਂ ਖੇਡ ਕਬੱਡੀ ਨੂੰ ਵੀ ਬਚਾ ਸਕਾਂਗੇ, ਪੰਜਾਬ ਨੂੰ ਨਸ਼ਿਆਂ ਤੋਂ ਵੀ ਬਚਾ ਸਕਾਂਗੇ, ਪੰਜਾਬ ਨੂੰ ਹੋਰ ਦਲਦਲ ਦੇ ਵਿੱਚੋਂ ਵੀ ਕੱਢ ਸਕਾਂਗੇ। ਇਹਦਾ ਕਾਰਨ ਮੈਂ ਇੱਕ ਚੀਜ਼ ਮਹਿਸੂਸ ਕਰਦਾ। ਦੇਖੋ, ਇਹਦੇ ਲਈ ਸਾਨੂੰ ਪਤਾ ਕੀ ਕਰਨਾ ਪੈਣਾ। ਜਿਵੇਂ ਹੁਣ ਜੇ ਅਸੀਂ ਇੱਕ ਵੀ ਇਕੱਲਾ ਸਰਕਾਰਾਂ ਦੇ ਜ਼ੋਰ ਦੇਈਏ, ਸਰਕਾਰਾਂ ਦਾ ਦੇਖੋ ਇਹਦਾ ਝੂਠ ਦੀ ਇਹਨਾਂ ਦੀ ਸਾਰੀ ਇਹਨਾਂ ਦੀ ਨਿਉ ਝੂਠ ਤੇ ਟਿਕੀ ਹੋਈ ਆ। ਪਰ ਸਾਨੂੰ ਆਪ ਨੂੰ ਕੀ ਕਰਨਾ ਪੈਣਾ?
ਹੂੰ।
ਆਪ ਨੂੰ ਸਾਨੂੰ ਇਹ ਗੱਲ ਕੰਮ ਕਰਨਾ ਪੈਣਾ ਕਿ ਜਿਹੜਾ ਇਹ ਸਾਰੇ ਰੋਗ ਨੇਗੇ, ਅਸੀਂ ਕਿਸੇ ਦੇ ਦੁਸ਼ਮਣ ਬਣ ਜਾਣਾ, ਅਸੀਂ ਨਸ਼ਿਆਂ 'ਚ ਪੈ ਜਾਣਾ, ਇਹਦਾ ਕਾਰਨ ਇੱਕੋ ਹੀ ਹੈ, ਜਦੋਂ ਅਸੀਂ ਆਪਣੇ ਮਨ ਤੇ ਕੰਟਰੋਲ ਨਹੀਂ ਹੁੰਦਾ।
ਹੂੰ।
ਸਭ ਤੋਂ ਵੱਡੀ ਗੱਲ ਆ ਕਿ ਸਾਨੂੰ ਆਪਣੇ ਮਨ ਤੇ ਕੰਟਰੋਲ ਕਰਨਾ ਚਾਹੀਦਾ। ਇਹ ਮਾਨਸਿਕਤਾ ਦੇ ਰੋਗ ਨੇਗੇ। ਹੁਣ ਸਾਡੇ ਅੰਦਰ ਦੁਸ਼ਮਣੀ ਕਿਵੇਂ ਪੈਦਾ ਹੁੰਦੀ ਹੈ? ਸਾਡੇ ਅੰਦਰ ਦੁਸ਼ਮਣੀ ਇਸ ਪ੍ਰਕਾਰ ਪੈਦਾ ਹੁੰਦੀ ਆ। ਹੁਣ ਜੇ ਅਸੀਂ, ਮੈਂ ਨਾ ਜਿਵੇਂ ਹੁਣ ਸ਼ਲੋਕ ਮਹੱਲਾ ਜਦੋਂ ਅਸੀਂ ਨੌਵਾਂ ਪੜ੍ਹਦੇ ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ, ਉਹਦੇ ਵਿੱਚ ਇੱਕ ਪੰਕਤੀ ਆਉਂਦੀ ਆ ਵੀ ਤੂੰ ਜਿਹੜਾ ਤੇਰਾ ਦੁਸ਼ਮਣ ਆ ਤੂੰ ਉਹਨੂੰ ਵੀ ਮਿੱਤਰ ਸਮਝ, ਜਿਹੜਾ ਤੇਰਾ ਦੁਸ਼ਮਣ ਆ ਤੂੰ ਉਹਨੂੰ ਵੀ ਮਿੱਤਰ ਸਮਝ, ਵੀ ਜਿੰਨਾ ਵੀ ਤੇਰਾ ਦੁਸ਼ਮਣ ਆ ਉਹਨੂੰ ਵੀ ਤੂੰ ਮਿੱਤਰ ਸਮਝ।
ਹੂੰ। ਹੂੰ।
ਹੁਣ ਇਹ ਮਿੱਤਰ ਸਮਝਿਆ ਕਿਵੇਂ ਜਾਊਗਾ? ਦੁਸ਼ਮਣ ਨੂੰ ਮਿੱਤਰ ਕਿਵੇਂ ਸਮਝਿਆ ਜਾਊ? ਜੇ ਮਨ ਤੇ ਕੰਟਰੋਲ ਹੋਊ। ਨਸ਼ਾ ਵੀ ਬੰਦਾ, ਹੁਣ ਜਦੋਂ ਸਾਨੂੰ ਪਤਾ ਵੀ ਨਸ਼ਾ ਸਾਡੇ ਸਿਹਤ ਲਈ ਬਹੁਤ ਮਾੜਾ, ਪਰ ਫਿਰ ਵੀ ਬੰਦਾ ਨਸ਼ਾ ਕਿਉਂ ਕਰਦਾ? ਕਿਉਂਕਿ ਉਹਦਾ ਮਾਨਸਿਕ, ਉਹਦਾ ਮਨ ਕੰਟਰੋਲ 'ਚ ਨਹੀਂ ਹੈਗਾ, ਮਾਨਸਿਕ ਰੋਗੀ ਆ। ਹੁਣ ਸਾਨੂੰ ਪਤਾ ਕਿ ਦੁਸ਼ਮਣੀ ਮਾੜੀ ਆ, ਕਿਸੇ ਬੰਦੇ ਨੂੰ ਮਾਰਨਾ ਸਾਨੂੰ ਪਤਾ ਕਿ ਮਾੜੀ ਗੱਲ ਆ, ਪਰ ਫਿਰ ਵੀ ਬੰਦਾ ਕਿਸੇ ਨੂੰ ਬੰਦੇ ਨੂੰ ਕਿਉਂ ਮਾਰਦਾ?
ਹੂੰ।
ਸਾਨੂੰ ਇਸ ਚੀਜ਼ ਦਾ ਪਤਾ ਵੀ ਸਹੀ ਦੁਸ਼ਮਣੀ ਬਹੁਤ ਮਾੜੀ ਆ ਯਾਰ, ਅਸੀਂ ਅਸੀਂ ਕਿਸੇ ਬੰਦੇ ਨੂੰ ਮਾਰਾਂਗੇ ਤਾਂ ਉਹਦੇ ਪਰਿਵਾਰ ਵੀ ਰੁਲੂਗਾ, ਇਹ ਬਹੁਤ ਵੱਡਾ ਪਾਪ ਆ ਕਿਸੇ ਬੰਦੇ ਨੂੰ ਮਾਰਨਾ। ਪਰ ਫਿਰ ਵੀ ਬੰਦਾ ਬੰਦੇ ਨੂੰ ਕਿਉਂ ਮਾਰਦਾ? ਕਿਉਂਕਿ ਉਹਦਾ ਮਨ ਤੇ ਕੰਟਰੋਲ ਨਹੀਂ ਹੈਗਾ, ਉਹਦੇ ਮਨ 'ਚ ਨਹੀਂ ਨਫ਼ਰਤ ਭਰ ਚੁੱਕੀ ਆ। ਭਰੀ ਆ ਮੱਤ ਪਾਪਾਂ ਕੈ ਸੰਗ। ਹੁਣ ਜਿਹੜੀ ਮੱਤ ਜਦੋਂ ਪਾਪਾਂ ਨਾਲ ਪਾਪ ਨਾਲ ਭਰ ਗਈ, ਫਿਰ ਦੂਜਾ ਦੂਜੇ ਬੰਦੇ ਨੂੰ ਮਾਰਦਾ। ਇਸ ਕਰਕੇ ਜਿਹੜੀਆਂ ਇਹ ਸਥਿਤੀ ਬਣੀ ਆ ਮਨ ਤੇ ਜਿਹੜਾ ਆਪਾਂ ਕਹਿਣਾ ਕੰਟਰੋਲ ਕਰਨਾ, ਤਾਂ ਨਾਲ ਨਾਲ ਸਾਨੂੰ ਜਿਹੜੀ ਸਿੱਖਿਆ ਨਾ, ਸਾਡੀ ਗੁਰਮਤਿ ਦੀ ਸਿੱਖਿਆ ਸਾਡੇ ਪੰਜਾਬ ਦੇ ਵਿੱਚ ਉਹ ਵੀ ਨੌਜਵਾਨਾਂ ਤੱਕ ਲੈ ਕੇ ਜਾਣੀ ਪੈਣੀ ਆ।
ਹੂੰ।
ਜਦੋਂ ਸਾਡੀ ਗੁਰੂ ਦੀ ਸਿੱਖਿਆ ਹੋਊਗੀ, ਮੈਂ ਹਰ ਇੱਕ ਗੱਲ ਕਹਿਣਾ ਵੀ ਘੱਟੋ ਘੱਟ ਇਹ ਜਿਹੜੀ ਸ਼੍ਰੋਮਣੀ ਕਮੇਟੀ ਆ, ਹਰੇਕ ਸਕੂਲ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਲਾਜ਼ਮੀ ਹੋਣਾ ਚਾਹੀਦਾ। ਵੀ ਜਪਜੀ ਸਾਹਿਬ ਦਾ ਪਾਠ ਹਰੇਕ ਸਕੂਲ ਦੇ ਬੱਚੇ ਨੂੰ ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਦੇ ਸਿਲੇਬਸ 'ਚ ਹੋਣਾ ਚਾਹੀਦਾ, ਵੀ ਹਰੇਕ ਬੱਚੇ ਨੂੰ ਜਪਜੀ ਸਾਹਿਬ ਦਾ ਜਿਹੜਾ ਕਿ ਉਹਦਾ ਪੂਰੀ ਵਿਸਤਾਰ ਪੂਰਵਕ ਸਮੇਤ ਵਿਆਖਿਆ ਸਮਝਾਉਣਾ ਬੜਾ ਜ਼ਰੂਰੀ ਆ। ਜੇ ਚੰਗਾ ਇਨਸਾਨ ਬਣਾਉਣਾ, ਜੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ, ਜੇ ਅਸੀਂ ਆਪਣੇ ਪੰਜਾਬ ਚੋਂ ਗੈਂਗਵਾਰ ਖਤਮ ਕਰਨੀ ਆ, ਚੰਗੇ ਇਨਸਾਨ ਪੈਦਾ ਕਰਨੇ ਆ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਜਪਜੀ ਸਾਹਿਬ ਤੇ ਖੋਜ ਹੋਣੀ, ਜਪਜੀ ਸਾਹਿਬ ਦੇ ਵਿਚਾਰ ਚਰਚਾ ਹੋਣੀ, ਇਹ ਬੜੀ ਹਰੇਕ ਸਕੂਲ ਦੇ ਵਿੱਚ ਲਾਜ਼ਮੀ ਹੋਣੀ ਚਾਹੀਦੀ ਆ।
ਹੂੰ
ਪੰਜਾਬ ਸਰਕਾਰ ਨੂੰ ਜੇ ਇੱਕ ਚੰਗੀ ਸਟੇਟ, ਚੰਗਾ ਸੂਬਾ ਦੁਨੀਆ ਦੇ ਵਿੱਚ ਇੱਕ ਵੱਖਰਾ ਦੇਖਣਾ ਚਾਹੀਦਾ ਕਿ ਇੱਕ ਪੰਜਾਬ ਹੈ, ਜੋ ਸਾਡਾ ਪੰਜਾਬ ਪਹਿਲਾਂ ਸੀ ਦੁਨੀਆ ਦੇ ਵਿੱਚ ਵੱਖਰਾ ਸੀਗਾ, ਅੱਜ ਪੰਜਾਬ ਹਰ ਪਾਸਿਓਂ ਤੇ ਪੰਜਾਬ ਦੀ ਬਦਨਾਮੀ ਹੋ ਰਹੀ ਆ। ਜੇ ਦੁਨੀਆ ਦੇ ਵਿੱਚ ਦੱਸਣਾ ਵੀ ਪੰਜਾਬੀ ਇਸ ਤਰ੍ਹਾਂ ਦੇ ਹੁੰਦੇ ਸੀਗੇ, ਪੰਜਾਬੀ ਇਮਾਨਦਾਰ, ਪੰਜਾਬੀ ਤਕੜੇ ਹੁੰਦੇ ਸੀਗੇ, ਉਹ ਜਿਹੜੀ ਪਰਿਭਾਸ਼ਾ ਲੈ ਕੇ ਆਉਣੀ ਪੈਣੀ ਆ, ਤਾਂ ਉਹ ਸਾਡੀ ਆਹ ਜਿਹੜੀ ਸਿੱਖਿਆ ਸ਼ੁਰੂ ਕਰਨੀ ਪੈਣੀ ਜਿੱਥੋਂ ਨੌਜਵਾਨ ਟੁੱਟ ਰਹੇ ਨੇ, ਇਹਦੇ ਵੱਲ ਲੈ ਕੇ ਜਾਣ ਦੀ ਸਭ ਤੋਂ ਵੱਡੀ ਜ਼ਰੂਰਤ ਆ।
ਹੂੰ
ਹੁਣ ਅਸੀਂ ਕੀ ਕਰਿਆ, ਹੁਣ ਸਾਡੀ ਸਰਕਾਰ ਨੇ ਮਨਾਇਆ ਤਾਂ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਵਸ ਆ, ਠੀਕ ਹੈ, ਪਰ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ।
ਹੂੰ ਗੁਰੂ ਤੇਗ ਬਹਾਦਰ ਜੀ ਦਾ।
ਗੁਰੂ ਤੇਗ ਬਹਾਦਰ ਤੋਂ ਸਿੱਖਿਆ ਕੀ ਆ?
ਹੂੰ
ਗੁਰੂ ਤੇਗ ਬਹਾਦਰ ਤਾਂ ਕਹਿ ਰਹੇ ਨੇ ਵੀ ਤੂੰ ਦੁਸ਼ਮਣ ਨੂੰ ਵੀ ਮਿੱਤਰ ਬਣਾ, ਪਰ ਇੱਥੇ ਕੀ ਕਰ ਰਹੇ ਨੇਗੇ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਕਰ ਰਿਹਾ?
ਹੂੰ
ਕੱਲਾ ਗੁਰੂਆਂ ਦੀ ਸਿੱਖਿਆ ਤੇ ਕੌਣ ਚੱਲ ਰਿਹਾ ਹੈ? ਦੁਸ਼ਮਣੀਆਂ ਤਾਂ ਅਸੀਂ ਦੁੱਗਣੀਆਂ ਵਧਾ ਕੇ ਉਹਨੂੰ ਮਾੜਾ ਕਹਿ ਲਿਆ, ਉਹਨੂੰ ਮਾੜਾ ਕਹਿ ਲਿਆ, ਮਸ਼ਹੂਰੀਆਂ ਕਰ ਲਈਆਂ, ਆਪੋ ਆਪਣੀ ਪ੍ਰਮੋਸ਼ਨ ਕਰ ਲਈ।
ਹੂੰ
ਦੁਸ਼ਮਣੀ ਘਟਾਈ ਕਦੋਂ ਆ? ਦੁਸ਼ਮਣੀ ਤਾਂ ਵਧਾਈ ਹੈ, ਕਿਤੇ ਝੂਠੇ ਤੇ ਪਰਚੇ ਕਰਤੇ, ਕਿਤੇ ਕੁਛ ਕਰਤੇ। ਕੀ ਸਿੱਖਿਆ ਗੁਰੂ ਤੇਗ ਬਹਾਦਰ ਮਹਾਰਾਜ ਤੋਂ? ਸਿੱਖਿਆ ਕੀ ਆ?
ਹੂੰ
ਮੈਂ ਇੱਕ ਚੀਜ਼ ਮੇਰੀ ਗੱਲ ਸੁਣੋ, ਅਕਾਲ ਤਖਤ ਸਾਹਿਬ ਤੋਂ ਤੇ ਮੰਜੀ ਸਾਹਿਬ ਤੋਂ ਇਹ ਗੱਲ ਆਈ ਸੀਗੀ ਵੀ ਜਿਹੜਾ ਅਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦਾ ਮਨਾ ਰਹੇ ਹਾਂ, ਸ਼ਲੋਕ ਮਹੱਲਾ ਨੌਵਾਂ ਹਰੇਕ ਘਰ ਦੇ ਵਿੱਚ ਪਾਠ ਚੱਲਣਾ ਚਾਹੀਦਾ।
ਹੂੰ
ਮੇਰੇ ਤੇ ਥੋੜ੍ਹਾ ਥੋੜ੍ਹਾ ਉਹ ਗੱਲਾਂ ਦੇ ਅਮਲ ਹੋਇਆ, ਇੱਕ ਪੰਕਤੀ ਦਾ ਹੀ ਮੇਰੇ ਤੇ ਬਹੁਤ ਵੱਡਾ ਅਸਰ ਹੋਇਆ ਵੀ ਤੂੰ ਦੁਸ਼ਮਣ ਨੂੰ ਵੀ ਮਿੱਤਰ ਸਮਝ ਯਾਰ।
ਹੂੰ ਹੂੰ ਰੈਵੋਲੂਸ਼ਨ ਤਾਂ ਆ ਹੀ ਰਿਹਾ ਹੈਗਾ।
ਮਾਰ ਰਿਹਾ, ਫਰਕ ਪੈ ਰਿਹਾ। ਮੈਂ ਬਾਰ-ਬਾਰ ਨੌਜਵਾਨਾਂ ਨੂੰ ਇਹ ਗੱਲ ਕਹਿ ਰਿਹਾ।
ਹੂੰ ਬਹੁਤ ਸ਼ੁਕਰੀਆ ਬਾਈ, ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, thank you brother, thank you, ਮਿਹਰਬਾਨੀ, Thank you, ਮਿਹਰਬਾਨੀ।